ਤੁਹਾਡੀ ਪੂਰੀ ਰੀਝ ਨਾਲ ਸ਼ਾਪਿੰਗ ਕਰਾਈ ਜਾਊਗੀ। ਤੁਸੀਂ ਜਿਹੜਾ ਕਲਰ, ਜਿਹੜਾ ਸਾਈਜ਼, ਜਿਹੜਾ ਪ੍ਰਾਈਸ ਜੋ ਕਹੋਗੇ, ਤੁਹਾਨੂੰ ਉਹੀ ਦਿਖਾਇਆ ਜਾਊਗਾ। ਇਹਦਾ ਪ੍ਰਿੰਟ ਵੀ ਬਹੁਤ ਸੋਹਣਾ, ਤਾਂ ਘੱਟੋ ਘੱਟ 550, 600 ਦਾ ਹੋਣਾ ਚਾਹੀਦਾ।
ਇਹ ਆਪਾਂ ਦੇਣਾ ਸਿਰਫ 300 ਤੇ 50 ਰੁਪਏ ਵਿੱਚ ਪੂਰਾ ਕੰਪਲੀਟ ਦੇਣਾ ਨਾਈਟ ਸੂਟ। ਜਿਹੜਾ ਬਾਹਰ ਤੁਹਾਨੂੰ ਮਿਲਦਾ 800-900 ਦਾ, ਆਪਾਂ ਦੇਣਾ ਸਿਰਫ 400 ਤੇ 25 ਰੁਪਏ ਵਿੱਚ।
425 ਰੁਪਏ ਦੇ ਵਿੱਚ ਤੁਸੀਂ ਦੇਖੋ, ਅਸੀਂ ਝੂਠ ਨਹੀਂ ਬੋਲ ਰਹੇ ਹਾਂ। ਜੀਨ, ਮੈਨੂੰ ਲੱਗਦਾ ਕਿ ਜਿਹੜੀ ਇੱਕ ਜੀਨ ਹੈ ਨਾ, ਉਹੀ ਘੱਟੋ ਘੱਟ 1400, 1500 ਦੀ ਆਉਂਦੀ ਹੈ ਜਦ ਆਪਾਂ ਬਾਹਰ ਲੈਣ ਜਾਂਦੇ ਹਾਂ, ਬਟ ਤੁਹਾਨੂੰ ਅਸੀਂ 1500 ਦੇ ਵਿੱਚ ਦੋ ਜੀਨਾਂ ਦੇ ਦੇਣੀਆਂ ਨੇ।
ਕਿੰਨੇ ਕਿੰਨੇ ਸੋਹਣੇ ਦੇਖੋ ਲੌਂਗ ਮਿਡੀ ਆ ਚੁੱਕੇ, ਕਲਰ ਕਿੰਨੇ ਕਿੰਨੇ ਵਧੀਆ ਆ ਚੁੱਕੇ ਆ, ਪ੍ਰਿੰਟ ਵੱਖੋ ਵੱਖਰੇ ਹੈਗੇ, ਨਾਲੇ ਪੂਰੇ ਸਟੈਚੂਅਲ ਪੀਸ ਆ ਚੁੱਕੇ ਹੈਗੇ ਆ।
ਸੋਹਣੀ ਤਾਂ ਬਹੁਤ ਹੈ। ਸਮਰਸ ਦਾ ਮੌਸਮ ਹੈ, ਤੁਸੀਂ ਆਪਣੇ ਅਕੋਰਡਿੰਗ ਇਹਨੂੰ ਸਟਾਈਲ ਕਰ ਸਕਦੇ ਹੋ। ਬਹੁਤ ਸੋਹਣੇ ਸੋਹਣੇ, ਨਾਲੇ 450 ਦੇ ਵਿੱਚ ਇਹੋ ਜਿਹੀ ਵੈਰਾਈਟੀ। ਆ ਦੇਖੋ, ਇਹ ਵੈਰਾਈਟੀ ਤੇ ਵੈਰਾਈਟੀ ਕੱਢੀ ਜਾ ਰਿਹਾ, ਤੁਸੀਂ ਨਾਲੋਂ ਨਾਲ ਵੈਰਾਈਟੀ ਦੇਖੀ ਜਾਓ।
ਪੂਰਾ ਡੀਸੈਂਟ ਪੀਸ ਆ ਚੁੱਕਾ ਹੈਗਾ ਤੁਹਾਡੇ ਵਾਸਤੇ, ਫੈਂਸੀ ਸੂਟ ਪਲਾਜੋ ਆ ਚੁੱਕਿਆ ਹੈਗਾ। ਕਲਰ ਕਿੰਨਾ ਵਧੀਆ ਆ ਚੁੱਕਿਆ ਹੈਗਾ, ਬਿਲਕੁਲ ਠੰਡੇ ਠੰਡੇ ਕਲਰ ਆ ਚੁੱਕੇ ਹੈਗੇ ਆ।
ਚੁੰਨੀ ਵੀ ਮਿਲ ਰਹੀ ਹੈ।
ਕੰਪਲੀਟ ਦੇਣਾ ਹੈਗਾ। ਨਾਲ ਦੇਖੋ ਲੋਅਰ ਵੀ ਆ ਚੁੱਕਾ ਇਹਦੇ, ਫਰੋਕ ਸਟਾਈਲ ਆ ਚੁੱਕਾ ਹੈਗਾ, ਠੀਕ ਹੈ, ਤੇ ਨਾਲ ਦੇਖੋ ਦੁਪੱਟਾ ਵੀ ਆ ਚੁੱਕਾ।
ਬਹੁਤ ਸੋਹਣਾ ਵਰਕ, ਬਹੁਤ ਸੋਹਣਾ, ਬਹੁਤ ਸੋਹਣਾ ਫੈਬਰਿਕ, ਬਹੁਤ ਹੀ ਸੋਹਣਾ ਪ੍ਰਿੰਟ, ਵਾਈਬ੍ਰੈਂਟ ਕਲਰ, ਸਮਰ ਵਰਦੀ ਕਲਰ ਹੈ, ਸਮਰ ਦੇ ਵਿੱਚ ਪਾਉਣ ਵਾਲਾ ਕਲਰ ਹੈ। ਨਾਲ ਤੁਹਾਨੂੰ ਮਿਲ ਜਾਣਾ ਦੁਪੱਟਾ ਵੀ, ਨਾਲ ਤੁਹਾਨੂੰ ਮਿਲ ਜਾਣਾ ਪੈਂਟ ਪਲਾਜ਼ੋ ਵੀ।
ਬਿਲਕੁਲ ਡੀਸੈਂਟ ਪੀਸ ਆ ਜਾਏਗਾ। ਕੁੜੀਆਂ ਮੰਗਦੀਆਂ ਚੀਜ਼ਾਂ, ਪਰ ਮਹਿੰਗੀਆਂ ਉਹ ਮਿਲਦੀਆਂ ਹੈਗੀਆਂ, ਜਿਹੜੇ ਤੁਸੀਂ ਮਰਜ਼ੀ ਵੱਡੇ ਵੱਡੇ ਮਾਲ ਚੱਲ ਜਾਓ, ਤੁਹਾਨੂੰ 3000, 2500 ਇਦਾਂ ਚੀਜ਼ਾਂ ਮਿਲਣੀਆਂ ਹੈਗੀਆਂ। ਆਪਾਂ ਤੁਹਾਨੂੰ ਦੇਣਾ ਸਿਰਫ ਸਿਰਫ 500 ਤੇ 50 ਰੁਪਏ ਵਿੱਚ ਪੂਰਾ ਕੰਪਲੀਟ ਦੇਣਾ ਹੈਗਾ।
550 ਦੇ ਵਿੱਚ ਨਾਲ ਤੁਹਾਨੂੰ ਲੋਅਰ ਵੀ ਮਿਲ ਜਾਣਾ ਹੈ।
ਨੈਕ ਦੇ ਉੱਪਰ ਦੇਖੋ ਥ੍ਰੈਡ ਦਾ ਵਰਕ ਕੀਤਾ ਹੈਗਾ ਤੇ ਨਾਲ ਦੇਖੋ ਕਿੰਨੇ ਕਿੰਨੇ ਸੋਹਣੇ ਬਟਨ ਲਗਾ ਦਿੱਤੇ ਹੈਗੇ ਆ। ਨਾਲ ਦੇਖੋ ਸਲੀਵ ਤੇ ਨਾਲ ਕਿੰਨੇ ਕਿੰਨੇ ਸੋਹਣੇ ਡਿਜ਼ਾਈਨਿੰਗ ਆ ਚੁੱਕੀ ਹੈਗੀ ਆ, ਬਲੈਕ ਸ਼ੇਡ ਆ ਚੁੱਕੀ ਹੈਗੀ ਆ ਤੇ ਵੀ ਨੈਕ ਆ ਚੁੱਕਾ ਤੇ ਨਾਲ ਦੇਖੋ ਸਲੀਵ ਤੇ ਕਿੰਨੇ ਕਿੰਨੇ ਸੋਹਣੇ ਵਰਕ ਆ ਚੁੱਕੇ ਹੈਗੇ ਆ। ਥ੍ਰੈਡ ਦਾ ਵਰਕ ਕੀਤਾ, ਨਾਲ ਦੇਖੋ ਸਲੀਵ ਤੇ ਵਰਕ ਕੀਤਾ ਹੈਗਾ। ਆਪਾਂ ਗੱਲ ਕਰੀਏ ਬੈਕ ਸਾਈਡ ਦਾ ਡਿਜ਼ਾਈਨਿੰਗ, ਦੇਖੋ ਬੈਕ ਤੇ ਵੀ ਦੇਖੋ ਡਿਜ਼ਾਈਨਿੰਗ ਕੀਤੀ ਹੈਗੀ ਆ।
ਮੈਂ ਬੋਲ ਬੋਲ ਕੇ ਥੱਕ ਚੁੱਕੀ ਹਾਂ, ਪਰ ਇਹਨਾਂ ਦੀ ਵੈਰਾਈਟੀ ਖਤਮ ਹੋਣ ਤੇ ਨਹੀਂ ਆ ਰਹੀ। ਤੁਸੀਂ ਸੀ ਗ੍ਰੀਨ ਕਲਰ ਲਾਈਕ ਕਰਦੇ ਹੋ, ਤੁਸੀਂ ਮਸਟਰਡ ਕਲਰ ਲਾਈਕ ਕਰਦੇ ਹੋ, ਤੁਸੀਂ ਬਲੂ ਕਲਰ ਲਾਈਕ ਕਰਦੇ ਹੋ, ਤੁਸੀਂ ਪਿੰਕ ਕਲਰ ਲਾਈਕ ਕਰਦੇ ਹੋ, ਤੁਸੀਂ ਯੈਲੋ ਲਾਈਕ ਕਰਦੇ ਹੋ, ਤੁਸੀਂ ਰੈੱਡ ਲਾਈਕ ਕਰਦੇ ਹੋ, ਤੁਸੀਂ ਗ੍ਰੀਨ ਲਾਈਕ ਕਰਦੇ ਹੋ, ਜਿਹੜਾ ਕਲਰ ਬੋਲੋਗੇ ਉਹ ਕਲਰ ਤੁਹਾਨੂੰ ਮਿਲ ਜਾਣਾ। ਤੇ ਉਹੋ ਜਿਹਾ ਕੱਪੜਾ ਜਿਹੜਾ ਕਦੇ ਵੀ ਖਰਾਬ ਨਹੀਂ ਹੋਣ ਵਾਲਾ, ਸ਼ਰਿੰਕ ਨਹੀਂ ਹੋਣ ਵਾਲਾ। ਤੁਸੀਂ ਕਲਰ ਦੇਖ ਰਹੇ ਹੋ ਕਿੰਨਾ ਵਾਈਬ੍ਰੈਂਟ ਤੇ ਕਿੰਨਾ ਸਮਰ ਵਾਲਾ ਕਲਰ ਹੈਗਾ। ਬਹੁਤ ਸੋਹਣੇ ਕਲਰਸ ਆ ਚੁੱਕੇ ਹੈ। ਮੈਨੂੰ ਸਮਝ ਨਹੀਂ ਆ ਰਹੀ, ਮੈਂ ਜਿੱਥੇ ਜਾਂਦੀ ਆ, ਮੈਂ ਭਾਵੇਂ ਗੋਆ ਚੱਲ ਜਾਵਾਂ, ਮੈਂ ਭਾਵੇਂ ਮਨਾਲੀ ਚੱਲ ਜਾਵਾਂ, ਮੈਂ ਭਾਵੇਂ ਰੈਸਟੋਰੈਂਟ ਵਿੱਚ ਖਾਣ ਚੱਲ ਜਾਵਾਂ, ਮੈਂ ਲੁਧਿਆਣੇ ਚੱਲ ਜਾਵਾਂ, ਮੈਂ ਜਿੱਥੇ ਮਰਜ਼ੀ ਚੱਲ ਜਾਵਾਂ, ਤੁਹਾਡੇ ਲਿਫਾਫੇ ਹਰ ਥਾਂ ਤੇ ਕੀ ਕਰ ਰਹੇ ਨੇ?
ਕਹਿੰਦੇ ਜਿੱਦਾਂ ਮਿੱਤਰਾ ਨਾਂ ਚੱਲਦਾ, ਵੱਡੇ ਡਿਪੂ ਇੱਦਾਂ ਨਾਂ ਚੱਲਦਾ ਹੈਗਾ। ਲਿਫਾਫੇ ਵੱਡੇ ਡਿਪੂ ਲੈ ਘੁੰਮਣੇ, ਤੁਹਾਨੂੰ ਸ਼ਾਪਿੰਗ ਲੋਕੀ ਸਾਰੇ ਇੱਥੋਂ ਕਰਦੇ ਹੈਗੇ ਆ, ਵਧੀਆ ਚੀਜ਼ ਘੱਟ ਰੇਟ ਤੇ ਮਿਲਦੀ ਹੈਗੀ ਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Haqeeqat TV Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਤੁਹਾਡੇ ਨਾਲ ਨੰਦਨੀ ਅਰੋੜਾ ਤੇ ਅੱਜ ਜਿਹੜੀ ਤੁਹਾਡੀ ਨੰਦਨੀ ਅਰੋੜਾ ਹੈ, ਅੱਜ ਬਿਲਕੁਲ ਵੀ ਖੁਸ਼ ਨਹੀਂ ਹੈਗੀ। ਕਿਉਂ? ਕਿਉਂਕਿ ਮੈਨੂੰ ਅੱਜ ਚਾਹੀਦੇ ਨੇ ਕੁਝ ਸਵਾਲਾਂ ਦੇ ਜਵਾਬ। ਹੁਣ ਤੁਸੀਂ ਪੁੱਛੋਗੇ ਕਿਹੜੇ ਸਵਾਲਾਂ ਦੇ ਜਵਾਬ ਚਾਹੀਦੇ? ਦੇਖੋ, ਮੇਰੀ ਸੁਣੋ ਗੱਲ, ਮੇਰੇ ਨਾਲ ਅੱਜਕੱਲ ਕੀ ਹੋ ਰਿਹਾ ਹੈ।
ਮੈਂ ਜਿੱਥੇ ਜਾਂਦੀ ਹਾਂ ਉੱਥੇ ਦੇਖਦੀ ਹਾਂ ਵੱਡੇ ਡਿਪੂ ਦੇ ਲਿਫਾਫੇ ਨਜ਼ਰ ਆ ਜਾਂਦੇ ਆ। ਮੈਂ ਬੀਚ ਤੇ ਗਈ, ਉੱਥੇ ਮੈਨੂੰ ਨਜ਼ਰ ਆ ਗਏ ਵੱਡੇ ਡਿਪੂ ਦੇ ਲਿਫਾਫੇ। ਮੈਂ ਬੱਸ ਸਟੈਂਡ ਜਾਂਦੀ ਹਾਂ, ਉੱਥੇ ਮੈਨੂੰ ਵੱਡੇ ਡਿਪੂ ਦੇ ਲਿਫਾਫੇ ਨਜ਼ਰ ਆ ਜਾਂਦੇ। ਲੋਕੀ ਹੱਥਾਂ 'ਚ ਵੱਡਾ ਡਿਪੂ ਦੇ ਲਿਫਾਫੇ ਫੜ ਕੇ ਤੁਰੀ ਜਾ ਰਹੇ ਹੈ, ਤੁਰੀ ਜਾ ਰਹੇ। ਜਿੱਥੇ ਜਾਂਦੀ ਹਾਂ ਉੱਥੇ ਵੱਡਾ ਡਿਪੂ ਦੇ ਲਿਫਾਫੇ ਨਜ਼ਰ ਆ ਜਾਂਦੇ ਹੈ। ਰੈਸਟੋਰੈਂਟ 'ਚ ਬਹਿ ਕੇ ਰੋਟੀ ਖਾਣ ਜਾਂਦੀ ਹਾਂ, ਉੱਥੇ ਵੀ ਵੱਡਾ ਡਿਪੂ ਦੇ ਜਿਹੜੇ ਲਿਫਾਫੇ ਉਹ ਮੈਨੂੰ ਨਜ਼ਰ ਆ ਜਾਂਦੇ। ਮੈਨੂੰ ਸਮਝ ਨਹੀਂ ਆ ਰਹੀ। ਆ ਪਹਿਲਾਂ ਤਾਂ ਤੁਸੀਂ ਦੇਖੋ, ਮੇਰੇ ਪਿੱਛੇ ਤੁਹਾਨੂੰ ਵੈਰਾਈਟੀ ਨਜ਼ਰ ਆ ਰਹੀ ਹੋਣੀ। ਠੀਕ ਹੈ, ਵੈਰਾਈਟੀ ਸੋਹਣੀ ਹੈ, ਪਰ ਇਹੋ ਜਿਹਾ ਕਿਹੜਾ ਜਾਲ ਹੈ, ਮੈਨੂੰ ਸਮਝ ਨਹੀਂ ਆ ਰਹੀ ਕਿ ਸਾਰੇ ਲੋਕੀ ਜਿੱਥੇ ਜਾਂਦੀ ਆ ਉੱਥੇ ਵੱਡੇ ਡਿਪੂ ਦੇ ਲਿਫਾਫੇ ਲੈ ਕੇ ਘੁੰਮ ਰਹੇ ਆ। ਕੁਛ ਤਾਂ ਚੱਕਰ ਵੀ ਉਹ ਇਹ ਕਰ ਰਹੇ ਨੇ, ਕੁਛ ਤਾਂ ਮੈਨੂੰ ਲੱਗ ਰਿਹਾ ਘੋਲ ਕੇ ਪਾਣੀ ਦੇ ਵਿੱਚ ਪਿਲਾ ਰਹੇ ਨੇ, ਕੁਛ ਤਾਂ ਗੜਬੜ ਹੈਗੀ ਹੈ। ਮੈਨੂੰ ਨਹੀਂ ਪਤਾ ਕੀ ਗੜਬੜ ਹੈ। ਮੈਂ ਤਾਂ ਇੱਥੇ ਧਰਨਾ ਲਾ ਕੇ ਬਹਿ ਗਈ ਹਾਂ ਤੇ ਮੈਂ ਅੱਜ ਆਪਣੇ ਸਾਰੇ ਸਵਾਲਾਂ ਦੇ ਜਵਾਬ ਲੈ ਕੇ ਜਾਣੇ, ਪਰ ਮੈਨੂੰ ਇਦਾਂ ਲੱਗਦਾ ਕਿ ਜੇਕਰ ਮੈਂ ਇੱਥੇ ਬੈਠੀ ਰਹੀ ਤਾਂ ਮੈਨੂੰ ਸਵਾਲਾਂ ਦੇ ਜਵਾਬ ਨਹੀਂ ਮਿਲਣੇ ਤੇ ਨਾ ਹੀ ਤੁਹਾਨੂੰ ਮਿਲਣਾ। ਤੇ ਇੱਕ ਕੰਮ ਕਰਦਾ, ਆਪਾਂ ਖੜੇ ਹੋ ਜਾਂਦੇ ਹਾਂ ਤੇ ਆਪਾਂ ਚੱਲਦੇ ਹਾਂ ਹਰਜੀਤ ਜੀ ਕੋਲ ਤੇ ਸਾਰੇ ਸਵਾਲਾਂ ਦੇ ਜਵਾਬ, ਮੈਨੂੰ ਪਤਾ ਤੁਹਾਨੂੰ ਵੀ ਸਵਾਲਾਂ ਦੇ ਜਵਾਬ ਚਾਹੀਦੇ ਤੇ ਮੈਨੂੰ ਵੀ ਚਾਹੀਦੇ ਆ। ਤੇ ਆਪਾਂ ਚੱਲਦੇ ਹਾਂ ਹਰਜੀਤ ਜੀ ਕੋਲ ਤੇ ਉਹਨਾਂ ਤੋਂ ਪੁੱਛਦੇ ਹਾਂ ਕਿ ਇਹੋ ਜਿਹਾ ਕੀ ਕਰ ਰਹੇ ਹੋ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਠੀਕ ਹੋ?
ਮੈਂ ਨਹੀਂ ਠੀਕ।
ਕੀ ਹੋ ਗਿਆ?
ਮੈਨੂੰ ਸਮਝ ਨਹੀਂ ਆ ਰਹੀ, ਮੈਂ ਜਿੱਥੇ ਜਾਂਦੀ ਆ, ਮੈਂ ਭਾਵੇਂ ਗੋਆ ਚੱਲ ਜਾਵਾਂ, ਮੈਂ ਭਾਵੇਂ ਮਨਾਲੀ ਚੱਲ ਜਾਵਾਂ, ਮੈਂ ਭਾਵੇਂ ਰੈਸਟੋਰੈਂਟ ਵਿੱਚ ਖਾਣ ਚੱਲ ਜਾਵਾਂ, ਮੈਂ ਲੁਧਿਆਣੇ ਚੱਲ ਜਾਵਾਂ, ਮੈਂ ਜਿੱਥੇ ਮਰਜ਼ੀ ਚੱਲ ਜਾਵਾਂ, ਤੁਹਾਡੇ ਲਿਫਾਫੇ ਹਰ ਥਾਂ ਤੇ ਕੀ ਕਰ ਰਹੇ ਨੇ?
ਫਿਰ ਕਹਿੰਦੇ ਜਿੱਦਾਂ ਮਿੱਤਰਾ ਨਾਂ ਚੱਲਦਾ, ਵੱਡੇ ਡਿਪੂ ਇੱਦਾਂ ਨਾਂ ਚੱਲਦਾ ਹੈਗਾ। ਲਿਫਾਫੇ ਵੱਡੇ ਡਿਪੂ ਲੈ ਘੁੰਮਣੇ, ਸਾਨੂੰ ਸ਼ਾਪਿੰਗ ਲੋਕੀ ਸਾਰੇ ਇੱਥੋਂ ਕਰਦੇ ਹੈਗੇ ਆ, ਵਧੀਆ ਚੀਜ਼ ਘੱਟ ਰੇਟ ਤੇ ਮਿਲਦੀ ਹੈਗੀ ਆ।
ਮੈਨੂੰ ਸੱਚੀ ਸੱਚੀ ਦੱਸੋ, ਤੁਸੀਂ ਕੁਝ ਘੋਲ ਕੇ ਪਿਲਾ ਰਹੇ ਹੋ ਨਾ?
ਉਹ ਅਸੀਂ ਕਾਹਤੇ ਘੋਲ ਕੇ ਪਿਲਾਉਣਾ ਹੈਗਾ ਆ, ਸਾਰੇ ਅੱਜ ਕੱਲ੍ਹ ਸਮਝਦਾਰ ਆ।
ਸਮਝਦਾਰ ਕਿਉਂ? ਇਹੋ ਜਿਹਾ ਕੀ ਕਰ ਰਹੇ ਹੋ ਤੁਸੀਂ ਕਿ ਸਾਰੇ ਲੋਕੀ ਵੱਡਾ ਡਿਪੂ ਲਈ ਫਿਰਦੇ ਆ ਆਪਣੇ ਹੱਥਾਂ 'ਚ?
ਆ ਲੋ, ਆਪਾਂ ਤੁਹਾਨੂੰ ਦੱਸਦੇ ਹਾਂ ਕੀ ਰੀਜਨ ਹੈਗਾ। ਆਹ ਦੇਖੋ, ਆਹ ਸਾਡੀਆਂ ਭੈਣਾਂ ਵਾਸਤੇ ਆ ਚੁੱਕੇ ਕੁੜਤੇ। ਦੇਖੋ ਸਾਈਜ਼ ਕਿੱਡਾ, ਪਰ ਰੇਟ ਹੈ ਨਹੀਂ ਐਡਾ। ਨਾਲ ਦੇਖੋ ਕਿੰਨੇ ਕਿੰਨੇ ਪਿਆਰੇ ਕਲਰ ਆ ਚੁੱਕੇ ਹੈਗੇ, ਛੋਟੀ ਬੂਟੀ ਵਿੱਚ ਆ ਚੁੱਕਾ ਤੇ ਨਾਲ ਦੇਖੋ ਨੈਕ ਦੇ ਉੱਪਰ ਬਟਨ ਲਗਾ ਦਿੱਤੇ ਹੈਗੇ ਆ ਤੇ ਨਾਲ ਦੇਖੋ ਸਲੀਵ ਵੀ ਆ ਚੁੱਕੀ ਹੈਗੀ ਨਾਲ, ਠੀਕ ਹੈ ਜੀ। ਜਿਹੜਾ ਬਾਹਰ ਤੁਹਾਨੂੰ ਮਿਲਦਾ 1000 1200 ਦਾ, ਆਪਾਂ ਤਾਂ ਸਿਰਫ 619 ਰੁਪਏ 'ਚ ਆਹ ਚੀਜ਼ ਹੈ ਜੀ।
ਅੱਛਾ, 619 ਦੇ ਵਿੱਚ ਤੁਸੀਂ ਸਾਈਜ਼ ਵੱਡਾ ਤੇ ਪ੍ਰਾਈਸ ਛੋਟਾ ਤਾਂ ਦੇ ਦਿੰਦੇ ਹੋ। ਮੈਨੂੰ ਇਹ ਦੱਸੋ, ਗੱਲਾਂ ਕਿੱਧਰੋਂ ਲੈ ਕੇ ਆਉਂਦੇ ਹੋ?
ਗੱਲਾਂ ਤੁਹਾਨੂੰ ਪਤਾ, ਜਿੱਦਾਂ ਤੁਸੀਂ ਗੱਲਾਂ ਕਰੀ ਤਾਂ ਆਪਾਂ ਗੱਲਾਂ ਕਰੀ ਜਾਂਦੇ ਹੈਗੇ ਆ।
ਬਿਲਕੁਲ ਸਹੀ ਗੱਲ ਹੈ। ਤੇ ਤੁਸੀਂ ਦੇਖ ਸਕਦੇ ਹੋ ਸੋਹਣੀ ਸੋਹਣੀ ਵੈਰਾਈਟੀ ਤੇ ਤੁਹਾਨੂੰ ਪ੍ਰਾਈਸਸ ਮਿਲ ਜਾਣੇ ਬਹੁਤ ਹੀ ਜ਼ਿਆਦਾ ਘੱਟ। ਇਹੀ ਰੀਜ਼ਨ ਹੈ ਕਿ ਜਿੱਥੇ ਮਰਜ਼ੀ ਚਲੇ ਜਾਓ ਪੈਨ ਇੰਡੀਆ, ਤੁਹਾਨੂੰ ਵੱਡਾ ਡਿਪੂ ਦੀ ਵੈਰਾਈਟੀ ਤੇ ਵੱਡਾ ਡਿਪੂ ਦੇ ਲਿਫਾਫੇ ਹਰ ਥਾਂ ਤੇ ਨਜ਼ਰ ਆ ਜਾਣੇ।
ਸੋ ਦੇਖੋ ਕਿੰਨੇ ਕਿੰਨੇ ਸੋਹਣੇ ਸਟੱਫ ਆ ਚੁੱਕੇ, ਕੁੜਤੇ ਕਿੰਨੇ ਵਧੀਆ ਆ ਚੁੱਕੇ ਹੈਗੇ, ਪ੍ਰਿੰਟ ਵੱਖੋ ਵੱਖਰੇ ਬਣੇ ਹੈਗੇ। ਤੁਸੀਂ ਜੀਨ ਨਾਲ ਪਾਉਣੇ, ਤੁਸੀਂ ਲੈਗੀ ਨਾਲ ਪਾਉਣੇ, ਤੁਸੀਂ ਜੈਗੀ ਨਾਲ ਜਿੱਦਾਂ ਮਰਜ਼ੀ ਵੇਅਰ ਕਰ ਸਕਦੇ ਹੈਗੇ ਆ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਕਿ ਬਿਲਕੁਲ ਸਮਰਸ ਦੇ ਹਿਸਾਬ ਨਾਲ ਪ੍ਰਿੰਟਸ ਆ ਚੁੱਕੇ ਆ, ਫਲੋਰਲ ਪ੍ਰਿੰਟਸ ਆ ਚੁੱਕੇ ਨੇ ਜਿਹੜੇ ਅੱਜਕੱਲ ਸਾਰੇ ਪ੍ਰੈਫਰ ਕਰਦੇ ਆ ਪਾਣਾ। ਤੇ ਸ਼ਾਰਟ ਕੁਰਤੀ ਤੁਸੀਂ ਆਪਣੇ ਅਕੋਰਡਿੰਗਲੀ ਡਿਸਾਈਡ ਕਰ ਸਕਦੇ ਹੋ ਕਿ ਤੁਸੀਂ ਕਿੱਦਾਂ ਸਟਾਈਲ ਕਰਨੀ
ਆ ਦੇਖੋ ਕਿੰਨਾ ਸਟੱਫ ਸੋਹਣਾ ਆ ਚੁੱਕਾ, ਡਿਜ਼ਾਈਨਿੰਗ ਕਿੰਨੀ ਸੋਬਰ ਆ ਚੁੱਕੀ। ਨੈਕ ਦੇ ਉੱਪਰ ਦੇਖੋ ਥ੍ਰੈਡ ਦਾ ਵਰਕ ਕੀਤਾ ਹੈਗਾ ਤੇ ਨਾਲ ਦੇਖੋ ਕਿੰਨੇ ਕਿੰਨੇ ਸੋਹਣੇ ਬਟਨ ਲਗਾ ਦਿੱਤੇ ਹੈਗੇ ਆ। ਨਾਲ ਦੇਖੋ ਸਲੀਵ ਤੇ ਨਾਲ ਕਿੰਨੀ ਕਿੰਨੀ ਸੋਹਣੀ ਡਿਜ਼ਾਈਨਿੰਗ ਆ ਚੁੱਕੀ ਹੈਗੀ। ਆਪਾਂ ਦੇ ਸਿਰਫ 669 ਰੁਪਏ ਵਿੱਚ।
ਬਿਲਕੁਲ ਸਹੀ ਗੱਲ ਹੈ। ਤੇ ਮੈਨੂੰ ਲੱਗਦਾ ਇਹੋ ਜਿਹੀ ਜਿਹੜੀ ਵੈਰਾਈਟੀ ਹੈ ਤੇ ਇਹੋ ਜਿਹਾ ਜਿਹੜਾ ਸਟੱਫ ਹੈ, ਤੁਸੀਂ ਆਪ ਦੇਖੋ, ਮੈਨੂੰ ਫੀਲ ਕਰਕੇ ਦੇਖ ਰਹੀ ਹਾਂ, ਬਹੁਤ ਹੀ ਵਧੀਆ ਕੁਆਲਿਟੀ ਹੈ। ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਕੀਤਾ ਗਿਆ। ਜੇਕਰ ਤੁਹਾਨੂੰ ਪ੍ਰਾਈਸ ਸਸਤਾ ਮਿਲ ਰਿਹਾ ਤਾਂ ਇਹਦਾ ਮਤਲਬ ਇਹ ਨਹੀਂ ਕਿ ਤੁਹਾਨੂੰ ਕੁਆਲਿਟੀ ਵੀ ਖਰਾਬ ਮਿਲੂਗੀ।
ਆਹ ਦੇਖੋ ਕਿੰਨਾ ਪਿਆਰਾ ਕਲਰ ਆ ਚੁੱਕਾ, ਸਾਈਜ਼ ਕਿੱਡਾ ਪਰ ਰੇਟ ਹੈ ਨਹੀਂ ਐਡਾ। ਦੱਸੋ ਤੁਹਾਡੇ ਹਿਸਾਬ ਨਾਲ ਕੀ ਰੇਟ ਹੋਊਗਾ ਇਹਦਾ?
ਇਹਦਾ ਰੇਟ ਘੱਟੋ ਘੱਟ ਹੋਣਾ ਚਾਹੀਦਾ 650, 700।
ਬਾਹਰ ਮੰਗਦੇ ਆ, ਆਪਾਂ ਤੁਹਾਨੂੰ ਦੋ ਦੇ ਦੇਣੇ ਆ, ਸਿਰਫ 300 ਤੇ 88 ਦੇਣਾ ਹੈ।
ਸਹੀ ਗੱਲ ਹੈ, 700 ਦੇ ਵਿੱਚ ਤੁਹਾਨੂੰ ਦੋ ਮਿਲ ਜਾਣੇ, 388 ਦੇ ਵਿੱਚ ਤੁਹਾਨੂੰ ਇੱਕ ਮਿਲ ਰਿਹਾ, ਮਤਲਬ ਹੋਰ ਕੀ ਚਾਹੀਦਾ ਹੈ, ਹੋਰ ਕਿੱਥੇ ਜਾਣਾ ਹੈ? ਹੁਣ ਮੈਨੂੰ ਸਮਝ ਆ ਰਹੀ ਹੈ ਸਾਰੀਆਂ ਦੀ ਗੱਲਾਂ। ਮਤਲਬ ਮੈਂ ਵੀ ਸੋਚ ਰਹੀ ਇੱਕ ਅੱਧਾ ਖਿਸਕਾ ਲਵਾਂ ਇੱਧਰ ਸਾਈਡ ਤੇ, ਤੇ ਇਹਨਾਂ ਨੂੰ ਪਤਾ ਵੀ ਨਹੀਂ ਲੱਗਣਾ ਤੇ ਮੈਂ ਚੁੱਪ ਕਰਕੇ ਲੈ ਜਾਵਾਂਗੀ।
ਮਹਾਰਾਜ, ਕੰਧਾਂ ਦੇ ਵੀ ਕੰਨ ਹੁੰਦੇ ਆ, ਕਿਹੜੀ ਗੱਲ ਕਰਦੇ ਹੈਗੇ ਆ।
ਨਹੀਂ ਨਹੀਂ, ਦੇਖੋ ਐਦਾਂ ਦੀ ਗੱਲ ਨਹੀਂ ਹੈ, ਬਟ ਤੁਸੀਂ ਆਪ ਦੇਖੋ, ਇੰਨੀ ਸੋਹਣੀ ਵੈਰਾਈਟੀ ਦੇਖ ਕੇ ਕਿਹਦਾ ਦਿਲ ਨਹੀਂ ਕਰੂਗਾ ਕਿ ਮਤਲਬ ਤੁਸੀਂ ਆਪ ਦੇਖੋ ਕਿੰਨਾ ਸੋਹਣਾ ਵਰਕ ਹੋਇਆ ਹੈ, ਕਿੰਨੇ ਐਲੀਗੈਂਟ ਆਰਟੀਕਲਸ ਨੇ। ਜਦ ਤੁਸੀਂ ਪਾਣਾ ਹੈ, ਦੇਖੋ ਕਿੰਨਾ ਕੁ ਜ਼ਿਆਦਾ ਐਲੀਗੈਂਟ ਲੱਗਣ ਵਾਲਾ। ਤੁਸੀਂ ਜੀਨ ਨਾਲ ਸਟਾਈਲ ਕਰੋ, ਤੁਸੀਂ ਲੈਗੀ ਨਾਲ ਸਟਾਈਲ ਕਰੋ, ਬਹੁਤ ਹੀ ਸੋਹਣਾ ਤੇ ਬਹੁਤ ਹੀ ਐਲੀਗੈਂਟ ਪੀਸਸ ਜਿਹੜੇ ਨੇ ਆਏ ਹੋਏ ਨੇ।
ਤੂੰ ਤੇ ਜਿਹੜਾ ਮਰਜ਼ੀ ਵਾ, ਤੁਹਾਨੂੰ ਹਰੇਕ ਕੋ ਸੋਹਣਾ ਲੱਗਣਾ ਹੈਗਾ। ਦੇਖੋ ਤੁਹਾਡੇ ਵਾਸਤੇ ਕਿੰਨੇ ਕਿੰਨੇ ਪਿਆਰੇ ਆਰਟੀਕਲ ਆ ਚੁੱਕੇ, ਨਾਲੇ ਫਲਾਵਰ ਕਿੰਨੇ ਕਿੰਨੇ ਵਧੀਆ, ਪੂਰੀ ਖੁਸ਼ਬੂ ਹੋਣੀ ਹੈਗੀ ਆ।
ਬਿਲਕੁਲ ਸਹੀ ਗੱਲ ਹੈ। ਹੁਣ ਪਰਫਿਊਮ ਲਾਉਣ ਦੀ ਲੋੜ ਨਹੀਂ ਹੈਗੀ ਤੁਹਾਨੂੰ, ਕਿਉਂਕਿ ਫਲੋਰਲ ਪ੍ਰਿੰਟਸ ਨੇ ਆਪੇ ਹੀ ਤੁਹਾਨੂੰ ਬਿਲਕੁਲ ਮਹਿਕਮਾ ਜਿਹਾ ਬਣਾ ਦੇਣਾ ਹੈ।
ਬਿਲਕੁਲ ਬਿਲਕੁਲ, ਚਾਰ ਬੀਬੀਆਂ ਕੋਲ ਆ ਕੇ ਬੈਠਣਗੀਆਂ ਤੁਹਾਡੇ ਮਹਾਰਾਜ, ਜੇ ਤੁਸੀਂ ਸਫ਼ਰ ਵੀ ਕਰਦੇ ਹੋਗੇ ਬੱਸ ਵਿੱਚ, ਕਹਿਣਾ ਕੁੜਤਾ ਬਹੁਤ ਵਧੀਆ ਪਾਇਆ, ਖੁਸ਼ਬੂ ਆਉਂਦੀ ਵਧੀਆ ਵਧੀਆ।
ਖੈਰ ਬੀਬੀਆਂ ਦਾ ਤਾਂ ਪਤਾ ਨਹੀਂ, ਮੈਨੂੰ ਲੱਗਦਾ ਸਾਰਿਆਂ ਨੇ ਤੁਹਾਡੇ ਕੋਲ ਆ ਕੇ ਬਹਿ ਜਾਣਾ, ਸਿਰਫ ਬੀਬੀਆਂ ਨੇ ਨਹੀਂ ਆ ਕੇ ਬਹਿਣਾ।
ਅੱਛਾ ਜੀ, ਇਹ ਤੁਹਾਨੂੰ ਜ਼ਿਆਦਾ ਪਤਾ ਹੋਊਗਾ। ਦੇਖੋ ਤੁਹਾਡੇ ਵਾਸਤੇ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ, ਡਿਜ਼ਾਈਨਿੰਗ ਕਿੰਨੇ ਕਿੰਨੇ ਸੁਪਰ ਆ ਚੁੱਕੀ ਹੈਗੀ ਆ। ਥ੍ਰੈਡ ਦਾ ਵਰਕ ਕੀਤਾ, ਨਾਲ ਕੋ ਸਲੀਵ ਤੇ ਵਰਕ ਕੀਤਾ ਹੈਗੀ ਆ। ਆਪਾਂ ਗੱਲ ਕਰੀਏ ਬੈਕ ਸਾਈਡ ਤੇ ਡਿਜ਼ਾਈਨਿੰਗ, ਦੇਖੋ ਬੈਕ ਤੇ ਵੀ ਦੇਖੋ ਡਿਜ਼ਾਈਨਿੰਗ ਕੀਤੀ ਹੈਗੀ ਆ। ਬਹੁਤ ਸੋਹਣੇ ਸੋਹਣੇ ਆਰਟੀਕਲ ਆ ਚੁੱਕੇ, ਸਿਰਫ 300 ਤੇ 88 ਲੈ ਕੇ ਆ ਸਕਦਾ ਤੁਹਾਨੂੰ ਰੈਪਰ ਸਿਰਫ 655 ਰੁਪਏ ਵਿੱਚ।
ਯੂਜੂਅਲੀ ਕੀ ਹੁੰਦਾ ਕਿ ਆਪਾਂ ਦੇਖਦੇ ਹਾਂ ਕਿ ਜਿਹੜੀ ਪਿਛਲੀ ਸਾਈਡ ਹੈ ਉੱਥੇ ਸਾਨੂੰ ਜਿਹੜਾ ਡਿਜ਼ਾਈਨ ਹੈ ਉਹ ਨਹੀਂ ਮਿਲਦਾ, ਬਟ 656 ਰੁਪਏ ਦੇ ਵਿੱਚ ਤੁਹਾਨੂੰ ਪਿਛਲੀ ਸਾਈਡ ਤੇ ਵੀ ਜਿਹੜਾ ਡਿਜ਼ਾਈਨ ਹੈ ਉਹ ਮਿਲ ਜਾਣਾ। ਮਤਲਬ ਮੈਨੂੰ ਨਹੀਂ ਲੱਗਦਾ ਕਿ ਥ੍ਰੈਡ ਵਰਕ ਦੇ ਵਿੱਚ ਤੁਹਾਨੂੰ ਪਿਛਲੀ ਸਾਈਡ ਤੇ ਵੀ ਡਿਜ਼ਾਈਨ ਮਿਲੂਗਾ। ਤੇ ਤੁਸੀਂ ਆਹ ਦੇਖੋ, ਜੇਕਰ ਤੁਸੀਂ ਲਾਈਟ ਚਿਕਨਕਾਰੀ, ਥੋੜਾ ਜਿਹਾ ਥ੍ਰੈਡ ਵਰਕ, ਮਿਨੀਮਲਿਜ਼ਮ ਦੇ ਵਿੱਚ ਬਿਲੀਵ ਕਰਦੇ ਹੋ, ਤੁਸੀਂ ਦੇਖੋ ਕਿੰਨਾ ਐਲੀਗੈਂਟ ਆਰਟੀਕਲ ਹੈ ਵਾਈਟ ਦੇ ਵਿੱਚ। ਮਤਲਬ ਬਹੁਤ ਹੀ ਸੋਹਣਾ, ਬਹੁਤ ਹੀ ਸੋਹਣਾ। ਤੁਸੀਂ ਨਾਰਮਲ ਡੇਜ਼ ਤੇ ਵੀ ਸਟਾਈਲ ਕਰ ਸਕਦੇ ਹੋ, ਬਹੁਤ ਸੋਹਣਾ ਲੱਗਣ ਵਾਲਾ।
ਬਿਲਕੁਲ ਬਿਲਕੁਲ ਬਿਲਕੁਲ, ਲਾਈਟ ਵਿੱਚ ਆ ਚੁੱਕਿਆ ਵੀ। ਦੇਖੋ ਕਿੰਨੇ ਕਿੰਨੇ ਪਿਆਰੇ ਪ੍ਰਿੰਟ ਆ ਚੁੱਕੇ ਹੈਗੇ ਆ, ਡਿਜ਼ਾਈਨਿੰਗ ਬਹੁਤ ਸੁਪਰ ਆ ਚੁੱਕੀ ਹੈ, ਕਲਰ ਲਾਈਟ ਵੀ ਆ ਚੁੱਕਿਆ, ਕਲਰ ਡਾਰਕ ਵੀ, ਸਾਨੂੰ ਸਾਈਜ਼ ਹਰ ਤਰ੍ਹਾਂ ਮਿਲਣੇ ਹੈਗੇ ਆ।
ਸਭ ਬਿਲਕੁਲ ਸਹੀ ਗੱਲ ਹੈ। ਮੈਨੂੰ ਲੱਗਦਾ ਸਭ ਤੋਂ ਵੱਡਾ ਜਿਹੜਾ ਪਲੱਸ ਪੁਆਇੰਟ ਹੈ ਵੱਡੇ ਡਿਪੂ ਦਾ, ਉਹ ਆਹੀ ਹੈ ਕਿ ਤੁਹਾਨੂੰ ਜਿਹੜੇ ਸਾਈਜ਼ਸ ਨੇ ਉਹ ਤੁਹਾਨੂੰ ਹਰ ਇੱਕ ਤਰ੍ਹਾਂ ਦੇ ਮਿਲ ਜਾਣੇ। ਤੁਸੀਂ ਸਮਾਲ, ਤੁਸੀਂ ਬਿਲਕੁਲ ਹੀ ਪਤਲੇ ਜਿਹੇ ਹੋ, ਤੁਹਾਨੂੰ ਸਮਾਲ ਮਿਲ ਜੂਗਾ। ਤੁਸੀਂ 3XL, 4XL, 5XL ਤੱਕ ਜਿਹੜੇ ਤੁਹਾਨੂੰ ਸਾਈਜ਼ਸ ਨੇ ਉਹ ਮਿਲ ਜਾਣੇ ਆ। ਮੈਨੂੰ ਨਹੀਂ ਲੱਗਦਾ ਕੋਈ ਵੀ, ਤੁਸੀਂ ਭਾਵੇਂ ਆਨਲਾਈਨ ਸ਼ਾਪਿੰਗ ਵੀ ਕਰੋਗੇ ਨਾ, ਜਿਹੜੀਆਂ ਮਰਜ਼ੀਆਂ ਵੱਡੀਆਂ ਤੋਂ ਵੱਡੀਆਂ ਵੈਬਸਾਈਟਸ ਨੇ, ਬ੍ਰਾਂਡਸ ਨੇ, ਉਹ ਵੀ ਤੁਹਾਨੂੰ 5XL ਤੱਕ ਦੀ ਆਪਸ਼ਨ ਨਹੀਂ ਦਿੰਦੇ। ਆ ਦੇਖੋ, ਇਹ ਵੈਰਾਈਟੀ ਤੇ ਵੈਰਾਈਟੀ ਕੱਢੀ ਜਾ ਰਿਹਾ, ਤੁਸੀਂ ਨਾਲੋਂ ਨਾਲ ਵੈਰਾਈਟੀ ਦੇਖੀ ਜਾਓ, ਕਿਉਂਕਿ ਇਹਨਾਂ ਨੇ ਨਹੀਂ ਹਟਣਾ ਵੈਰਾਈਟੀ ਦਿਖਾਉਣ ਤੋਂ, ਤੇ ਅਸੀਂ because ਇਹਨਾਂ ਨੇ ਪ੍ਰੂਫ ਕਰਕੇ ਰਹਿਣਾ ਕਿ ਕਿਉਂ ਸਾਰਿਆਂ ਦੇ ਕੋਲ ਵੱਡੇ ਡਿਪੂ ਦੇ ਲਿਫਾਫੇ ਨੇ। ਤੁਸੀਂ ਆਹ ਦੇਖੋ, ਇਹ ਡਰੈਸਸ ਆ ਚੁੱਕੀਆਂ ਨੇ, ਮਿੱਡੀਆਂ ਜਿਹਨੂੰ ਆਪਾਂ ਕਹਿੰਦੇ ਉਹ ਆ ਚੁੱਕੀਆਂ ਨੇ।
ਦੇਖੋ ਕਿੰਨੇ ਕਿੰਨੇ ਸੋਹਣੇ, ਦੇਖੋ ਲੌਂਗ ਮਿੱਡੀ ਆ ਚੁੱਕੀ, ਕਲਰ ਕਿੰਨੇ ਕਿੰਨੇ ਵਧੀਆ ਆ ਚੁੱਕੇ ਆ, ਪ੍ਰਿੰਟ ਵੱਖੋ ਵੱਖਰੇ ਹੈਗੇ, ਨਾਲੇ ਪੂਰੇ ਸਟੈਚੂਅਲ ਪੀਸ ਆ ਚੁੱਕੇ ਹੈਗੇ ਆ।
ਸੋਹਣੀ ਤਾਂ ਬਹੁਤ ਹੈ, ਦੇਖਿਓ, ਮਤਲਬ ਮੈਂ ਵੀ ਆਪ ਦੇਖ ਰਹੀ ਹਾਂ ਕਿ ਮੈਨੂੰ ਲੱਗਦਾ ਇੱਕ ਅੱਧੀ ਚੀਜ਼ ਤਾਂ ਮੈਨੂੰ ਅੱਜ ਸਾਈਡ ਕਰਕੇ ਲੈ ਕੇ ਜਾਣੀ ਪੈਣੀ ਹੈ। ਕਿੰਨੀ ਸੋਹਣੇ ਆਰਟੀਕਲਸ ਆ ਚੁੱਕੇ ਹੈ। ਤੁਸੀਂ ਆਪ ਦੇਖੋ, ਤੁਸੀਂ ਨਾਰਮਲ, ਤੁਸੀਂ ਜੇਕਰ ਇਹਨੂੰ ਲੈਗੀ ਨਾਲ ਸਟਾਈਲ ਨਹੀਂ ਵੀ ਕਰਨਾ, ਸਮਰਸ ਦਾ ਮੌਸਮ ਹੈ, ਤੁਸੀਂ ਆਪਣੇ ਅਕੋਰਡਿੰਗ ਇਹਨੂੰ ਸਟਾਈਲ ਕਰ ਸਕਦੇ ਹੋ। ਬਹੁਤ ਸੋਹਣੇ ਸੋਹਣੇ, ਨਾਲੇ 450 ਦੇ ਵਿੱਚ ਇਹੋ ਜਿਹੀ ਵੈਰਾਈਟੀ। ਤੁਸੀਂ ਆਹ ਦੇਖੋ, ਹੋਰ ਕਲਰ ਆਪਸ਼ਨਸ ਤੁਹਾਨੂੰ ਮਿਲ ਜਾਣੇ, ਗ੍ਰੀਨ ਦੇ ਵਿੱਚ ਮਿਲ ਜਾਣਾ ਹੈ, ਬਲੈਕ ਦੇ ਵਿੱਚ ਮਿਲ ਜਾਣਾ। ਤੁਸੀਂ ਥੋੜਾ ਜਿਹਾ ਏ ਲਾਈਨ ਦੇ ਵਿੱਚ ਲਾਈਕ ਕਰਦੇ ਹੋ, ਆ ਦੇਖੋ ਤੁਹਾਨੂੰ ਏ ਲਾਈਨ ਦੇ ਵਿੱਚ ਵੀ ਮਿਲ ਜਾਣਾ। ਬਹੁਤ ਹੀ ਐਲੀਗੈਂਟ ਤੁਹਾਨੂੰ ਪੀਸਿਸ ਨੇ ਜਿਹੜੇ ਮਿਲ ਜਾਣੇ, ਤੁਸੀਂ ਆਪਣੇ ਅਕੋਰਡਿੰਗ ਸਟਾਈਲ ਕਰ ਸਕਦੇ ਹੋ।
ਹੁਣ ਤੁਸੀਂ ਕਨਫਿਊਜ਼ ਹੋ ਜਾਣਾ ਹੈਗਾ, ਤੁਸੀਂ ਕਨਫਿਊਜ਼ ਹੋਣ ਤੋਂ ਪਹਿਲਾਂ ਪਹਿਲਾਂ ਜਲਦੀ ਵੱਡੇ ਡਿਪੂ ਵਿਜ਼ਿਟ ਕਰ ਲਓ ਕਿ ਤੁਹਾਡੇ ਵਾਸਤੇ ਬੇਸ਼ੁਮਾਰ ਵੈਰਾਈਟੀ ਆ ਚੁੱਕੀ। ਤੁਹਾਨੂੰ ਪਤਾ ਚੀਜ਼ਾਂ ਨਾਲ ਨਾ ਸੋਲਡ ਹੋਈ ਨਹੀਂ ਹੈਗੀਆਂ, ਜਿਹੜੀ ਆਪਾਂ ਵੀਡੀਓ ਵਿੱਚ ਇੱਕ ਚੀਜ਼ ਦਿਖਾ ਦਈਏ ਤੇ ਤੁਹਾਨੂੰ ਪਤਾ ਦੂਜੇ ਟਾਈਮ ਫਿਰ ਮੁਸ਼ਕਲ ਮਿਲਦੀ ਹੈਗੀ, ਕਿਉਂਕਿ ਚੀਜ਼ਾਂ ਨਾਲ ਵਿਕ ਜਾਣੀ ਹੈਗੀਆਂ, ਰਾਸ਼ਨ ਨਾ ਹੁੰਦਾ ਹੈਗਾ।
ਬਿਲਕੁਲ ਸਹੀ ਗੱਲ ਹੈ, ਵੈਰਾਈਟੀ ਬੇਸ਼ੁਮਾਰ ਹੈ। ਤੁਸੀਂ ਦੇਖੋ ਪਿੱਛੇ ਵੀ ਤੁਹਾਨੂੰ ਹਜੇ ਸਰਦੀਆਂ ਦਾ ਵੀ ਸਟਾਕ ਮਿਲ ਜਾਣਾ ਤੁਹਾਨੂੰ। ਦੇਖੋ ਤੁਸੀਂ, ਤੁਹਾਨੂੰ ਜਿੱਥੇ ਤੱਕ ਤੁਸੀਂ ਨਿਗਾਹ ਮਾਰੋਗੇ ਤੁਹਾਨੂੰ ਸਟਾਕ ਹੀ ਸਟਾਕ ਨਜ਼ਰ ਆਣਾ। ਹਜੇ ਅਸੀਂ ਕੋਸ਼ਿਸ਼ ਕਰਦੇ ਹਾਂ ਇੱਕ ਇੱਕ ਵੈਰਾਈਟੀ ਲੈ ਕੇ ਆਉਣ ਦੀ, ਤਾਂ ਕਿ ਤੁਸੀਂ ਦੇਖ ਸਕੋ ਕਿ ਕਿੱਦਾਂ ਦੀ ਵੈਰਾਈਟੀ ਹੈ ਜਿਹੜੀ ਅਵੇਲੇਬਲ ਹੈ, ਤਾਂ ਕਿ ਤੁਸੀਂ ਆਨਲਾਈਨ ਸ਼ਾਪਿੰਗ ਵੀ ਕਰ ਸਕੋ ਤੇ ਵਿਜ਼ਿਟ ਕਰ ਸਕੋ।
ਆ ਦੇਖੋ ਕਿੰਨਾ ਪਿਆਰਾ ਆਰਟੀਕਲ ਆ ਚੁੱਕਾ ਹੈਗਾ, ਬਲੈਕ ਸ਼ੇਡ ਆ ਚੁੱਕੀ ਹੈਗੀ ਆ ਤੇ ਵੀ ਨੈਕ ਆ ਚੁੱਕਾ ਤੇ ਨਾਲ ਦੇਖੋ ਸਲੀਵ ਤੇ ਕਿੰਨੇ ਕਿੰਨੇ ਸੋਹਣੇ ਵਰਕ ਆ ਚੁੱਕਿਆ ਹੈਗਾ। ਇਹ ਆਪਾਂ ਦੇਣੇ ਸਿਰਫ 500 ਤੇ 62 ਰੁਪਏ, ਤੁਹਾਨੂੰ ਰੰਗ ਚ ਵੱਖੋ ਵੱਖਰੇ ਮਿਲਣੇ ਹੈਗੇ, ਸਾਈਜ਼ ਲਾਰਜ ਤੋਂ ਲੈ ਕੇ ਡਬਲ ਐਕਸ ਸਾਈਜ਼ ਮਿਲਣੇ ਹੈਗੇ ਆ।
ਤੁਸੀਂ ਹੁਣ ਆਪ ਦੇਖੋ, ਵਾਈਟ ਕਲਰ ਦਾ ਥ੍ਰੈਡ ਵਰਕ ਹੋਇਆ ਹੋਇਆ। ਜਿਹੜੇ ਥ੍ਰੈਡ ਦੇ ਵਿੱਚ ਆਪਾਂ ਸ਼ਾਰਟ ਕੁਰਤੀਆਂ 'ਚ ਦੇਖਿਆ ਥ੍ਰੈਡ ਵਰਕ, ਤੁਹਾਨੂੰ ਸ਼ਾਰਟ ਕੁਰਤੀਆਂ 'ਚ ਵੀ ਮਿਲ ਜਾਣਾ ਹੈ। ਤੁਹਾਨੂੰ ਉਹੀ ਥ੍ਰੈਡ ਵਰਕ ਲੌਂਗ ਕੁਰਤੀਆਂ 'ਚ ਵੀ ਮਿਲ ਜਾਣਾ ਹੈ, ਤੁਹਾਨੂੰ ਬੇਸਿਕ ਕੁਰਤੀਆਂ ਦੇ ਵਿੱਚ ਵੀ ਮਿਲ ਜਾਣਾ ਹੈ। ਮਤਲਬ ਤੁਸੀਂ ਨਾਮ ਲਓ ਤੇ ਤੁਹਾਨੂੰ ਉਹ ਚੀਜ਼ ਮਿਲ ਜਾਣੀ ਹੈ। ਦੇਖੋ ਤੁਸੀਂ ਵਾਈਟ ਦਾ ਥ੍ਰੈਡ ਵਰਕ ਦੇਖਿਆ, ਹੁਣ ਤੁਸੀਂ ਬਰਾਊਨ ਦੇ ਵਿੱਚ ਵਾਈਨ ਸ਼ੇਡ ਦੇ ਉੱਤੇ ਬਰਾਊਨ ਦਾ ਤੁਸੀਂ ਥ੍ਰੈਡ ਵਰਕ ਦੇਖ ਰਹੇ ਹੋ। ਮਤਲਬ ਹਰ ਇੱਕ ਚੀਜ਼ ਦਾ ਤੁਹਾਨੂੰ ਜਿਹੜਾ ਥ੍ਰੈਡ ਵਰਕ ਹੈ ਉਹ ਮਿਲ ਜਾਣਾ ਹੈ। ਬਲੈਕ ਤੇ ਸਿਰਫ ਵਾਈਟ ਨਹੀਂ, ਬਲੈਕ ਤੇ ਬਲੈਕ ਦਾ ਥ੍ਰੈਡ ਵਰਕ ਮਿਲ ਜਾਣਾ ਹੈ। ਰੈੱਡ ਦੇ ਵਿੱਚ ਸਿੰਪਲ ਆ ਤੁਸੀਂ ਦੇਖ ਸਕਦੇ ਹੋ ਕਿ ਸੀਕੁਐਂਸ ਵਾਲਾ ਜਿਹੜਾ ਮਟੀਰੀਅਲ ਤੁਸੀਂ ਦੇਖ ਸਕਦੇ ਹੋ, ਨਾਲ ਤੁਹਾਨੂੰ ਸਿੱਪੀਆਂ ਮਿਲ ਜਾਣੀਆਂ, ਤੁਸੀਂ ਦੂਰੋਂ ਲਿਸ਼ਕਾ ਮਾਰਨਾ, ਨਾਲ ਤੁਹਾਨੂੰ ਬਟਨਸ ਵਾਲਾ ਸਟਾਈਲ ਮਿਲ ਜਾਣਾ। ਬਹੁਤ ਹੀ ਸੋਹਣਾ ਲੱਗਣ ਵਾਲੇ ਹੈ।
ਤੁਹਾਨੂੰ ਸਾਰੇ ਸਟਾਈਲ ਵੱਡੇ ਡਿਪੂ 'ਚ ਹੀ ਮਿਲਣੇ ਹੈਗੇ, ਇਹ ਵੀ ਦੱਸੋ ਨਾਲ ਨਾਲ ਨਾ।
ਬਿਲਕੁਲ, ਮੇਰੀ ਗਲਤੀ ਹੋ ਗਈ ਹੈ ਸਰ, ਬਿਲਕੁਲ ਸਹੀ ਗੱਲ ਹੈ। ਵੱਡੇ ਡਿਪੂ ਤੇ ਹੀ ਤੁਹਾਨੂੰ ਇਹ ਸਾਰਾ ਕੁਝ ਮਿਲਣ ਵਾਲਾ। ਤੇ ਇਹ ਗੱਲ ਬਿਲਕੁਲ ਇਹਨਾਂ ਦੇ ਕਹਿਣ ਵਾਲੀ ਨਹੀਂ ਹੈਗੀ, ਮੈਨੂੰ ਲੱਗਦਾ ਇਹ ਚੀਜ਼ ਜਸਟੀਫਾਈਡ ਹੈ, ਕਿਉਂਕਿ ਤੁਸੀਂ ਆਪ ਇੰਨੀ ਵੈਰਾਈਟੀ ਦੇਖ ਰਹੇ ਹੋ, ਤੁਸੀਂ ਆਪ ਦੇਖ ਸਕਦੇ ਹੋ ਕਿ ਕਿੰਨੀ ਕੁ ਸੋਹਣੀ ਜਿਹੜੀ ਵੈਰਾਈਟੀ ਤੁਹਾਨੂੰ ਮਿਲ ਜਾਂਦੀ ਹੈ ਤੇ ਉਹ ਵੀ ਪ੍ਰਾਈਜ਼ਸ, ਬਿਲਕੁਲ ਸਹੀ ਗੱਲ ਹੈ, ਪ੍ਰਾਈਜ਼ਸ ਐਡੇ ਘੱਟ, ਇੰਨੇ ਘੱਟ ਪ੍ਰਾਈਜ਼ਸ ਦੇ ਵਿੱਚ ਸਾਨੂੰ ਸਾਰਾ ਕੁਝ ਮਿਲ ਜਾਂਦਾ। ਕੋਈ ਤੁਸੀਂ ਨਾਮ ਲੈਣਾ ਤਾਂ ਤੁਹਾਨੂੰ ਉਹ ਚੀਜ਼ ਹਾਜ਼ਰ ਹੋ ਜਾਣੀ ਹੈ। ਮੈਂ ਬੋਲ ਬੋਲ ਕੇ ਥੱਕ ਚੁੱਕੀ, ਪਰ ਇਹਨਾਂ ਦੀ ਵੈਰਾਈਟੀ ਖਤਮ ਹੋਣ ਤੇ ਨਹੀਂ ਆ ਰਹੀ।
ਵੈਰਾਈਟੀ ਤੁਹਾਨੂੰ ਪਤਾ ਵੱਡੇ ਡਿਪੂ ਪੂਰਾ ਸਮੁੰਦਰ ਹੈਗਾ, ਜਿੱਥੇ ਹਰ ਤਰ੍ਹਾਂ ਵੈਰਾਈਟੀ ਘੱਟ ਰੇਟ ਮਿਲ ਜਾਂਦੀ ਹੈਗੀ। ਬੱਚੇ ਤੋਂ ਲੈ ਕੇ ਤੁਹਾਨੂੰ ਸਿਆਣੇ ਤੱਕ ਵੈਰਾਈਟੀ ਮਿਲਣੀ ਹੈਗੀ ਆ। ਪ੍ਰਾਈਸ ਸਾਡੇ ਫਿਕਸ ਹੈਗਾ, ਕੋਈ ਚੀਜ਼ ਚੰਗੀ ਲੱਗਦੀ ਨੰਬਰ ਸਕਰੀਨ ਤੇ ਤੁਸੀਂ ਆਰਡਰ ਵੀ ਕਰ ਸਕਦੇ ਹੈਗੇ ਆ।
ਕੁਰਤੀ, ਲੌਂਗ ਕੁਰਤੀ, ਮਿਡੀਜ਼, ਜਿਹੜੀ ਡਰੈਸਸ ਹੁੰਦੀਆਂ ਨੇ, long dresses, short dresses, knee length dresses, knee above knee dresses, below knee dresses, full knee dresses, full ankle dresses, everything. ਇੱਕ ਇੱਕ ਚੀਜ਼ ਤੁਸੀਂ ਬਸ ਨਾਮ ਲੈਣਾ ਹੈ, ਤੁਹਾਨੂੰ ਮਿਲ ਜਾਣੀ ਹੈ। ਤੁਸੀਂ ਕਲਰ ਆਪਸ਼ਨ ਦਾ ਨਾਮ ਲੈਣਾ, ਤੁਹਾਨੂੰ ਕਲਰ ਆਪਸ਼ਨ ਮਿਲ ਜਾਣੇ ਹੈ। ਤੁਸੀਂ ਸਾਈਜ਼ ਦਾ ਨਾਮ ਲੈਣਾ, ਤੁਹਾਨੂੰ ਸਾਈਜ਼ ਮਿਲ ਜਾਣਾ ਹੈ। ਤੇ ਕੁਆਲਿਟੀ ਤੁਹਾਡੀ, ਮੈਂ ਕਹਿੰਦੀ ਹਾਂ ਇਹ ਇੰਨੀ ਵਧੀਆ ਕੁਆਲਿਟੀ ਤੁਹਾਨੂੰ ਮਿਲਣੀ ਹੈ, ਉਹ ਵੀ ਘੱਟੋ ਘੱਟ ਪ੍ਰਾਈਸਸ ਦੇ ਵਿੱਚ।
ਆ ਦੇਖੋ ਕੁੜੀਆਂ ਵਾਸਤੇ ਨਾਈਟ ਸੂਟ ਆ ਚੁੱਕਿਆ ਹੈਗਾ। ਕੁੜੀਆਂ ਦੀ ਪਹਿਲੀ ਪਸੰਦ ਹੁੰਦੀ ਨਾਈਟ ਸੂਟ ਵਧੀਆ ਜਿਹਾ ਮਿਲ ਜਾਵੇ ਨਾ ਕਿਤੇ। ਆ ਦੇਖੋ ਸਮਰ ਦੇ ਨਾਈਟ ਸੂਟ ਆ ਚੁੱਕੇ, ਸਟਾਫ ਕਿੰਨਾ ਫਾਈਨ ਆ ਚੁੱਕਾ, ਪ੍ਰਿੰਟ ਕਿੰਨੇ ਕਿੰਨੇ ਟੋਰੀ ਆ ਚੁੱਕੇ, ਲਾਈਟ ਵੇਟ ਵਿੱਚ ਆ ਚੁੱਕਿਆ ਹੈਗਾ। ਜਿਹੜਾ ਬਾਹਰ ਤੁਹਾਨੂੰ ਮਿਲਦਾ 800-900 ਦਾ, ਆਪਾਂ ਦੇਣਾ ਸਿਰਫ 400 ਤੇ 25 ਰੁਪਏ ਵਿੱਚ।
425 ਦੇ ਵਿੱਚ ਨਾਈਟ ਸੂਟ, ਨਾਲ ਤੁਹਾਨੂੰ ਪਜਾਮਾ ਵੀ ਮਿਲ ਰਿਹਾ ਹੈ, ਕੱਲੀ ਟੀ-ਸ਼ਰਟ ਨਹੀਂ ਮਿਲ ਰਹੀ। ਤੇ ਤੁਸੀਂ ਦੇਖੋ ਲੌਂਗ ਦੇ ਵਿੱਚ ਵੀ ਮਿਲ ਜਾਣੇ, ਸ਼ਾਰਟ ਦੇ ਵਿੱਚ ਵੀ ਮਿਲ ਜਾਣੇ, ਜਿੱਦਾਂ ਦੇ ਤੁਸੀਂ ਲਾਈਕ ਕਰਦੇ ਹੋ ਤੁਹਾਨੂੰ ਉਦਾਂ ਦੇ ਮਿਲ ਜਾਣੇ, ਉਹ ਵੀ 425 ਰੁਪਏ ਦੇ ਵਿੱਚ। ਤੁਸੀਂ ਦੇਖੋ ਅਸੀਂ ਝੂਠ ਨਹੀਂ ਬੋਲ ਰਹੇ ਹਾਂ, 425 ਦੇ ਵਿੱਚ ਤੁਹਾਨੂੰ ਨਾਈਟ ਸੂਟ ਮਿਲ ਜਾਣੇ, ਉਹ ਵੀ ਇੰਨੇ ਸੋਹਣੇ ਸੋਹਣੇ ਪ੍ਰਿੰਟ ਤੇ ਬਿਲਕੁਲ ਮਲਾਈ ਕੱਪੜਾ, ਮਤਲਬ ਤੁਹਾਨੂੰ ਟੈਨਸ਼ਨ ਹੀ ਨਹੀਂ ਲੈਣੀ, ਕੋਈ ਸਿੰਥੈਟਿਕ ਫੈਬਰਿਕ ਨਹੀਂ ਹੈ, ਪ੍ਰੋਪਰ ਕਾਟਨ ਦੇ ਵਿੱਚ ਤੁਹਾਨੂੰ ਮਿਲ ਜਾਣਾ ਹੈ, ਪ੍ਰੋਪਰ ਬਰੀਥੇਬਲ ਫੈਬਰਿਕ ਤੁਹਾਨੂੰ ਮਿਲ ਜਾਣਾ ਹੈ।
ਆ ਦੇਖੋ ਹਾਰਟ ਵਾਲੇ ਵੀ ਆ ਚੁੱਕੇ ਹੈਗੇ, ਇਹ ਨਹੀਂ ਕਿ ਹਾਰਟ ਬਣਾਤੇ ਆ ਰੇਟ ਵੱਧ ਗਿਆ, ਇਹ ਵੀ ਆਪਾਂ 425 ਦੇਣਾ ਹੈਗਾ ਜੀ।
ਗੱਲ ਤਾਂ ਸਹੀ ਹੈ, ਵੱਡੇ ਡਿਪੂ ਤੇ ਆਉਂਗੇ ਤਾਂ ਹਾਰਟ ਲੈ ਕੇ ਜਾਓਗੇ ਤੇ ਦੇ ਕੇ ਜਾਓਗੇ, ਇੱਥੇ ਤਾਂ ਇਹ ਚੀਜ਼ ਹੋਣੀ ਹੋਣੀ ਹੈ। ਤੇ ਹਾਰਟ ਤੁਹਾਨੂੰ ਕਲਰ ਦੇ ਵਿੱਚ ਵੀ ਮਿਲ ਜਾਣੇ, ਬਲੂ ਕਲਰ ਦੇ ਵਿੱਚ ਵੀ ਤੁਹਾਨੂੰ ਹਾਰਟ ਵਾਲੇ ਆਪਸ਼ਨਸ ਮਿਲ ਜਾਣੇ।
ਕਿੰਨਾ ਪਿਆਰਾ ਆਰਟੀਕਲ ਆ ਚੁੱਕਾ, ਦੇਖੋ ਕਿੰਨੀ ਪਿਆਰੀ ਪਾਈਪਿੰਗ ਕਰਦੀ ਹੈਗੀ ਆ, ਬਟਨ ਲਗਾਤੇ, ਕਾਲਰ ਕਿੰਨੇ ਕਿੰਨੇ ਵਧੀਆ ਬਣੇ ਹੈਗੇ। ਆਪਾਂ ਦੇਣਾ 450 ਯਾਨੀ ਕਿ 450 ਰੇਂਜ ਹੈ ਵੀ।
ਉਹ ਤੁਸੀਂ ਦੇਖੇ 425 ਵਾਲੇ ਆ, ਤੁਸੀਂ ਦੇਖ ਸਕਦੇ ਹੋ 450 ਵਾਲੇ, ਬਿਲਕੁਲ ਸਹੀ ਹੈ। ਦੇਖੋ ਐਦਾਂ ਦੀ ਗੱਲ ਨਹੀਂ ਹੈ ਕਿ ਅਸੀਂ ਝੂਠ ਬੋਲ ਰਹੇ ਹਾਂ, ਔਨ ਕੈਮਰਾ ਤੁਹਾਡੇ ਕੋਲ ਪ੍ਰੂਫ ਹੈ, ਔਨ ਰੈਕੋਰਡ ਹੈ ਸਾਰਾ ਕੁਝ। ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਇੰਨੀ ਸੋਹਣੀ ਵੈਰਾਈਟੀ ਤੁਹਾਨੂੰ ਉਹ ਵੀ ਸਸਤੇ ਪ੍ਰਾਈਸਸ ਦੇ ਵਿੱਚ ਮਿਲ ਜਾਣੀ ਹੈ।
ਆਹ ਦੱਸੋ ਕੀ ਰੇਟ ਹੋਊਗਾ, ਬਾਕੀ ਗੱਲਾਂ ਛੱਡੋ ਪਹਿਲਾਂ।
ਇਹਦਾ ਪ੍ਰਾਈਸ ਸੇਮ ਮੈਂ ਕਵਾਂਗੀ, ਘੱਟੋ ਘੱਟ ਜੇਕਰ ਤੁਸੀਂ 450 ਆਫਰ ਕਰ ਰਹੇ ਹੋ ਤੇ ਬਟ ਇਹਦਾ ਪ੍ਰਿੰਟ ਵੀ ਬਹੁਤ ਸੋਹਣਾ, ਤਾਂ ਘੱਟੋ ਘੱਟ 550 600 ਤਾਂ ਹੋਣਾ ਚਾਹੀਦਾ।
ਇਹ ਆਪਾਂ ਦੇਣਾ ਸਿਰਫ 300 ਤੇ 50 ਰੁਪਏ ਵਿੱਚ ਪੂਰਾ ਕੰਪਲੀਟ ਦੇਣਾ ਨਾਈਟ ਸੂਟ।
ਕਿਤਨੇ ਮੇਂ?
350 ਰੁਪਏ।
300, ਉਹ 350 ਰੁਪਏ। ਮਤਲਬ ਮੈਂ ਆਪ ਹੈਰਾਨ ਆ, ਮੈਂ ਆਪ, ਤੁਸੀਂ ਦੇਖ ਰਹੇ ਹੋ, ਮੈਂ ਕਨਫਿਊਜ਼ ਹੋ ਚੁੱਕੀ ਹਾਂ। 350 ਬੋਲ ਰਹੀ ਹਾਂ ਤੇ 350 ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਤੁਹਾਨੂੰ ਇਹ ਜਿਹੜਾ ਨਾਈਟ ਸੂਟ ਹੈ ਬਲੈਕ ਦੇ ਵਿੱਚ, ਉਹ ਵੀ ਪ੍ਰੋਪਰ ਗਰਲੀ ਵਾਈਬ ਦੇ ਨਾਲ। ਤੁਸੀਂ ਦੇਖ ਸਕਦੇ ਹੋ ਪ੍ਰਿੰਟ ਕਿੰਨੇ ਸੋਹਣੇ ਬਣੇ ਹੋਏ ਹੈ। ਤੁਹਾਨੂੰ ਗਰਲੀ ਗਰਲੀਆਂ ਜਿਹੀਆਂ ਚੀਜ਼ਾਂ ਮਿਲ ਜਾਣੀਆਂ, ਬੂਟਸ ਦਿਸ ਰਹੇ ਹੈ, ਸੂਪ ਦਿਸ ਰਿਹਾ ਹੈ, ਬਿਲਕੁਲ ਗਰਲੀ ਜਿਹਾ ਪ੍ਰਿੰਟ ਹੈ ਤੇ ਤੁਹਾਨੂੰ ਬਲੈਕ ਕਲਰ ਮਿਲ ਰਿਹਾ। ਬਲੈਕ ਕਲਰ ਕਿਹਦਾ ਫੇਵਰੇਟ ਨਹੀਂ ਹੁੰਦਾ? ਤੇ ਨਾਲ ਤੁਹਾਨੂੰ ਜਦੋਂ ਇਹੋ ਜਿਹਾ ਕੱਪੜਾ ਮਿਲ ਰਿਹਾ ਹੈ ਜਿਹਦੇ ਵਿੱਚ ਪ੍ਰੋਪਰ ਬਰੀਥੇਬਲ ਫੈਬਰਿਕ ਹੈ, ਤੁਹਾਨੂੰ ਕੋਈ ਗਰਮੀ ਨਹੀਂ ਲੱਗਣ ਵਾਲੀ, ਉਹ ਵੀ 350 ਦੇ ਵਿੱਚ। ਮੈਂ ਸਾਈਡ ਕਰ ਰਹੀ ਹਾਂ, ਤੁਸੀਂ ਵੀ ਆਪਣਾ ਜੇਕਰ ਪਸੰਦ ਕਰਨਾ, ਵੱਡੇ ਡਿਪੂ ਆ ਜਿਓ ਤੇ ਲੈ ਕੇ ਚੱਲ ਜਿਓ, ਕਿਉਂਕਿ ਫਿਰ ਇਹ ਨਾ ਹੋਵੇ ਕਿ ਸਾਰੇ ਇੱਕ ਇੱਕ ਕਰਕੇ ਜਿਹੜੀ ਵੈਰਾਈਟੀ ਮੈਨੂੰ ਦਿਖਾਈ ਜਾ ਰਹੀ ਹੈ, ਹਜੇ ਤਿੰਨ ਚਾਰ ਚੀਜ਼ਾਂ ਮੈਂ ਸ਼ਾਰਟ ਲਿਸਟ ਕਰ ਚੁੱਕੀ ਹਾਂ। ਤੁਸੀਂ ਵੀ ਵੀਡੀਓ ਦੇਖਦੇ ਦੇਖਦੇ ਆਪਣੀਆਂ ਚੀਜ਼ਾਂ, ਆਪਣੇ ਕੱਪੜੇ ਜਿਹੜੇ ਵੀ ਹੈ ਸ਼ਾਰਟ ਲਿਸਟ ਕਰ ਲਓ। ਜੇਕਰ ਤੁਸੀਂ ਨਹੀਂ ਵੀ ਆ ਸਕਦੇ ਨਾ, ਤੁਸੀਂ ਵੱਡੇ ਡਿਪੂ ਤੇ ਆਨਲਾਈਨ ਸ਼ਾਪਿੰਗ ਵੀ ਕਰ ਸਕਦੇ ਹੋ।
ਆ ਦੋ ਧਮਾਕਾ ਕਰਨ ਲੱਗੇ ਵੱਡਾ। ਦੇਖੋ ਜੀ, ਇਹ ਆਪਾਂ ਤੁਹਾਨੂੰ ਦਿਖਾ ਲਿਆ ਨਾਈਟ ਸੂਟ 350 ਰੁਪਏ ਵਿੱਚ ਆਪਾਂ ਲਿਆਂਦਾ। ਕੁੜੀਆਂ ਦਾ ਫੇਵਰਟ ਕਲਰ ਲਿਆਂਦਾ ਹੈ ਤੇ ਫੇਵਰਟ ਦੇਖੋ ਡਿਜ਼ਾਈਨਿੰਗ ਲਿਆਂਦਾ ਹੈਗਾ ਆ। ਸਿਰਫ 350 ਚ ਕੋਟ ਸੈੱਟ ਦੇਣਾ ਜੀ ਆਪਾਂ ਇਹ। ਪੂਰਾ ਪਜਾਮਾ ਵੀ ਨਾਲ ਦੇਣਾ ਹੈਗਾ।
ਮੇਰਾ ਪਜਾਮਾ ਕਿੱਧਰ ਹੈ? ਪ੍ਰੂਫ ਦਿਓ ਪਹਿਲਾਂ ਸਾਡੀ ਆਡੀਅੰਸ ਨੂੰ ਕਿ ਤੁਸੀਂ 350 ਦੇ ਵਿੱਚ ਕੱਲਾ ਕੁਰਤਾ ਨਹੀਂ, ਪਜਾਮਾ ਵੀ ਦੇ ਰਹੇ ਹੋ।
ਆਹ ਦੇਖੋ ਜੀ, ਪੂਰਾ ਕੰਪਲੀਟ ਦੇਣਾ ਜੀ ਇਹ ਸਿਰਫ 350 ਰੁਪਏ ਵਿੱਚ। ਆ ਦੇਖੋ ਕਿੰਨਾ ਵਧੀਆ ਪਜਾਮਾ ਆ ਚੁੱਕਾ ਨਾਲ, ਤੇ ਨਾਲ ਦੇਖੋ ਕਿੰਨੀ ਸੋਹਣੀ ਸ਼ਰਟ ਆ ਚੁੱਕੀ ਹੈਗੀ ਆ। ਹੁਣ ਦੱਸੋ।
ਮਤਲਬ ਮੈਨੂੰ ਤਾਂ ਲੱਗਿਆ ਸੀਗਾ ਕਿ ਐਵੇਂ ਧੋਖਾ ਕਰ ਰਹੇ, ਬਟ ਇਹ ਧੋਖਾ ਨਹੀਂ ਕਰ ਰਹੇ ਨੇ, ਇਹ ਸੱਚ ਕਹਿ ਰਹੇ ਨੇ। ਮੈਂ ਵੀ ਹੈਰਾਨ ਆ ਦੇਖ ਕੇ ਕਿ 350 ਦੇ ਵਿੱਚ ਤੁਹਾਨੂੰ ਸਿਰਫ ਔਰ ਸਿਰਫ ਸ਼ਰਟ ਨਹੀਂ ਮਿਲ ਰਹੀ, ਤੁਹਾਨੂੰ ਪਜਾਮਾ ਵੀ ਨਾਲ ਮਿਲ ਜਾਣਾ, ਉਹ ਵੀ ਇੰਨੀ ਵਧੀਆ ਕੁਆਲਿਟੀ ਦੇ ਵਿੱਚ 350। ਮੈਂ ਕਹਿੰਦੀ ਤੁਸੀਂ ਚਾਰ ਵਾਰ ਵੀ ਪਾ ਲਿਆ ਨਾ, ਤੁਹਾਡੇ 350 ਰੁਪਏ, ਚਾਰ ਵਾਰ, ਇੱਕ ਵਾਰ ਵੀ ਪਾ ਲਿਆ, ਦੋ ਵਾਰ ਵੀ ਪਾ ਲਿਆ, ਮੈਂ ਕਹਿੰਦੀ ਹਾਂ ਤੁਹਾਡੇ 350 ਵਸੂਲ ਹੋ ਜਾਣੇ ਆ। ਪਰ ਇਹ ਉਹੋ ਜਿਹਾ ਕੱਪੜਾ ਜਿਹੜਾ ਕਦੇ ਵੀ ਖਰਾਬ ਨਹੀਂ ਹੋਣ ਵਾਲਾ, ਸ਼ਰਿੰਕ ਨਹੀਂ ਹੋਣ ਵਾਲਾ। ਤੁਸੀਂ ਕਲਰ ਦੇਖ ਰਹੇ ਹੋ ਕਿੰਨਾ ਵਾਈਬ੍ਰੈਂਟ ਤੇ ਕਿੰਨਾ ਸਮਰ ਵਾਲਾ ਕਲਰ ਹੈਗਾ, ਬਹੁਤ ਸੋਹਣੇ ਕਲਰਸ ਆ ਚੁੱਕੇ ਹੈ, ਉਹ ਵੀ ਨਾਲ ਪਜਾਮੇ ਦੇ। ਮਤਲਬ ਥੋੜਾ ਵਿਸ਼ਵਾਸ ਕਰਨਾ ਮੇਰੇ ਲਈ ਵੀ ਔਖਾ ਹੋ ਰਿਹਾ, ਪਰ ਮੇਰੇ ਤਾਂ ਸਾਹਮਣੇ ਪ੍ਰੂਫ ਹੈ ਤੇ ਤੁਹਾਡੇ ਲਈ ਵੀ ਅਸੀਂ ਪ੍ਰੂਫ ਲੈ ਕੇ ਆਏ ਹਾਂ ਕਿ ਵੱਡੇ ਡਿਪੂ ਤੇ ਸਿਰਫ ਗੱਲਾਂ ਨਹੀਂ ਹੁੰਦੀਆਂ, ਨਾਲੋਂ ਨਾਲ ਤੁਹਾਨੂੰ ਵੈਰਾਈਟੀ ਦੇਖ ਰਹੇ ਹੋ ਤੁਸੀਂ, ਨਾਲੋਂ ਨਾਲੋਂ ਰੱਖੀ ਜਾ ਰਿਹਾ ਹੈ। ਤੁਸੀਂ ਨਾਲੋਂ ਨਾਲ ਵੈਰਾਈਟੀ ਚੈੱਕ ਕਰ ਸਕਦੇ ਹੋ। ਤੁਸੀਂ ਸੀ ਗ੍ਰੀਨ ਕਲਰ ਲਾਈਕ ਕਰਦੇ ਹੋ, ਤੁਸੀਂ ਮਸਟਰਡ ਕਲਰ ਲਾਈਕ ਕਰਦੇ ਹੋ, ਤੁਸੀਂ ਬਲੂ ਕਲਰ ਲਾਈਕ ਕਰਦੇ ਹੋ, ਤੁਸੀਂ ਪਿੰਕ ਕਲਰ ਲਾਈਕ ਕਰਦੇ ਹੋ, ਤੁਸੀਂ ਯੈਲੋ ਲਾਈਕ ਕਰਦੇ ਹੋ, ਤੁਸੀਂ ਰੈੱਡ ਲਾਈਕ ਕਰਦੇ ਹੋ, ਤੁਸੀਂ ਗ੍ਰੀਨ ਲਾਈਕ ਕਰਦੇ ਹੋ, ਜਿਹੜਾ ਕਲਰ ਬੋਲੋਗੇ ਉਹ ਕਲਰ ਤੁਹਾਨੂੰ ਮਿਲ ਜਾਣਾ ਅਲੋਂਗ ਵਿਦ ਪਜਾਮਾ। ਕੱਲੀ ਟੀ-ਸ਼ਰਟ ਨਹੀਂ ਮਿਲਣੀ, ਕੱਲੀ ਸ਼ਰਟ ਨਹੀਂ ਮਿਲਣੀ ਤੁਹਾਨੂੰ, 350 ਦੇ ਵਿੱਚ ਦੋਵੇਂ ਚੀਜ਼ਾਂ ਮਿਲ ਜਾਣੀਆਂ ਨੇ।
ਹੁਣ ਆਪਾਂ ਦਵਾਂ ਤੁਹਾਨੂੰ ਸੂਟ ਪਲਾਜੋ। ਦੇਖੋ ਕਿੰਨੇ ਕਿੰਨੇ ਵਧੀਆ ਆਰਟੀਕਲ ਆ ਚੁੱਕੇ ਸੂਟ ਪਲਾਜੋ ਵਿੱਚ। ਪੂਰਾ ਡੀਸੈਂਟ ਪੀਸ ਆ ਚੁੱਕਾ ਹੈਗਾ ਤੁਹਾਡੇ ਵਾਸਤੇ। ਫੈਂਸੀ ਸੂਟ ਪਲਾਜੋ ਆ ਚੁੱਕਿਆ ਹੈਗਾ। ਆਪਾਂ ਤੁਹਾਨੂੰ ਦੇਣਾ ਸਿਰਫ 2000 ਤੇ 95 ਨਾਲ। ਦੇਖੋ ਡਿਜ਼ਾਈਨਿੰਗ ਕਿੰਨੀ ਵਧੀਆ ਆ ਚੁੱਕੀ, ਹੈਂਡ ਵਰਕ ਦਾ ਵਰਕ ਕੀਤਾ ਹੈਗਾ ਆ।
ਬਹੁਤ ਸੋਹਣੀ ਵੈਰਾਈਟੀ ਹੈ ਤੇ ਬਹੁਤ ਹੀ ਸੋਹਣਾ ਵਰਕ ਹੋਇਆ। ਤੁਸੀਂ ਆਪ ਨਿਗਾਹ ਮਾਰੋ ਕਿ ਕਿੰਨੀ ਸੋਹਣੀ ਜਿਹੜੀ ਡਿਟੇਲਿੰਗ ਹੈ, ਥ੍ਰੈਡ ਵਰਕ ਹੋਇਆ ਹੋਇਆ ਪ੍ਰੋਪਰ ਤੇ ਇੰਨਾ ਸੋਹਣਾ ਤੁਹਾਨੂੰ ਡਿਜ਼ਾਈਨ ਮਿਲ ਜਾਣਾ। ਨਾਲ ਤੁਹਾਨੂੰ ਮਿਲ ਜਾਣੀ ਹੈ ਸਲੀਵਸ, ਜਿੱਦਾਂ ਦੀਆਂ ਪਾਕਿਸਤਾਨੀ ਸੂਟਸ ਦੀ ਸਲੀਵਸ ਹੁੰਦੀਆਂ ਨੇ ਨਾ, ਉਹੋ ਜਿਹੀਆਂ ਤੁਹਾਨੂੰ ਸਲੀਵਸ ਮਿਲ ਜਾਣੀਆਂ ਨੇ ਤੇ ਨਾਲ ਤੁਹਾਨੂੰ ਮਿਲ ਜਾਣਾ ਪਲਾਜ਼ੋ। ਇਹਦੇ ਨਾਲ ਤੁਹਾਨੂੰ ਮਿਲ ਜਾਣਾ ਪਲਾਜ਼ੋ, ਉਹ ਵੀ 2000 ਦੀ ਰੇਂਜ ਦੇ ਵਿੱਚ।
ਬਿਲਕੁਲ ਬਿਲਕੁਲ।
ਮਤਲਬ ਤੁਸੀਂ ਆਹ ਦੇਖੋ, 2095 ਰੁਪਏ ਦੇ ਵਿੱਚ ਤੁਹਾਨੂੰ ਇਹ ਮਿਲ ਜਾਣਾ। ਹੋਰ ਕੀ ਚਾਹੀਦਾ? ਮੈਨੂੰ ਸਮਝ ਨਹੀਂ ਆ ਰਹੀ ਹੋਰ ਕਿਸੇ ਨੂੰ ਵੀ ਕੀ ਚਾਹੀਦਾ।
ਆਹ ਦੇਖੋ 1600 ਤੇ 19 ਰੁਪਏ ਵਿੱਚ ਹੋਰ ਪੈਸੇ ਘੱਟ ਗਿਆ ਦੇਖੋ ਜੀ।
ਦੇਖੋ, ਪ੍ਰਾਈਜ਼ਸ ਸਾਰੇ ਅਵੇਲੇਬਲ ਨੇ, ਤੁਸੀਂ ਆਪਣੇ ਬਜਟ ਦੇ ਅਕੋਰਡਿੰਗ ਆ ਕੇ ਸ਼ਾਪਿੰਗ ਕਰ ਸਕਦੇ ਹੋ, ਆਪਣੀ ਚੋਇਸ ਦੇ ਅਕੋਰਡਿੰਗ ਸ਼ਾਪਿੰਗ ਕਰ ਸਕਦੇ ਹੋ। ਜੇਕਰ ਤੁਹਾਡਾ ਬਜਟ 1600 ਦਾ ਹੈ, 1500 ਦਾ ਹੈ, ਤੁਹਾਨੂੰ ਆਰਟੀਕਲਸ ਉਹਦੇ ਵਿੱਚ ਵੀ ਮਿਲ ਜਾਣਗੇ। ਜੇਕਰ ਤੁਹਾਡਾ ਬਜਟ 2000 ਦਾ, ਤੁਹਾਨੂੰ ਆਰਟੀਕਲਸ ਉਹਦੇ ਵਿੱਚ ਵੀ ਮਿਲ ਜਾਣਗੇ।
ਤੁਸੀਂ ਕਰਦੇ ਹੈਗਾ ਫਰੋਕ ਸਟਾਈਲ ਪਸੰਦ, ਤੁਸੀਂ ਫਰੋਕ ਸਟਾਈਲ ਵੀ ਲੈ ਕੇ ਜਾ ਸਕਦੇ। ਦੇਖੋ ਕਿੰਨਾ ਪਿਆਰਾ ਸਟਾਫ ਆ ਚੁੱਕਾ ਨਾ। ਦੇਖੋ ਕਲਰ ਕਿੰਨਾ ਵਧੀਆ ਆ ਚੁੱਕਾ ਹੈਗਾ, ਬਿਲਕੁਲ ਠੰਡੇ ਠੰਡੇ ਕਲਰ ਆ ਚੁੱਕੇ ਹੈਗੇ ਆ।
ਬਿਲਕੁਲ ਸਹੀ ਗੱਲ ਹੈ। ਇੰਗਲਿਸ਼ ਕਲਰ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ, ਇੰਗਲਿਸ਼ ਕਲਰ ਤੁਹਾਨੂੰ ਮਿਲ ਜਾਣੇ। ਕਿੰਨਾ ਸੋਹਣਾ ਜਿਹੜਾ ਤੁਸੀਂ ਦੇਖ ਸਕਦੇ ਹੋ ਵਰਕ ਹੋਇਆ ਹੋਇਆ ਹੈ, ਪ੍ਰੋਪਰ ਚਿਕਨਕਾਰੀ ਲੁੱਕ ਤੁਹਾਨੂੰ ਦੇਣ ਵਾਲਾ ਹੈ ਤੇ ਐਲੀਗੈਂਟ, ਮਤਲਬ ਇੱਕੋ ਵਰਡ ਮੇਰੇ ਮੂੰਹੋਂ ਨਿਕਲ ਰਿਹਾ। ਹੁਣ ਤੁਸੀਂ ਆਹ ਆਰਟੀਕਲ ਚੈੱਕ ਕਰੋ। ਇਹਨੂੰ ਦੇਖ ਕੇ ਨਾ ਮੇਰੇ ਮਨ 'ਚ ਪਹਿਲੀ ਚੀਜ਼ ਆਈ ਸੀ ਘੱਟੋ ਘੱਟ ਹੋਣਾ 2500 3000 ਦਾ, ਕਿਉਂਕਿ ਥ੍ਰੈਡ ਵਰਕ ਹੋਇਆ ਹੋਇਆ, ਕਲਰ ਇੰਨਾ ਵਾਈਬ੍ਰੈਂਟ ਹੈ, ਸਾਰਾ ਕੁਝ ਬਹੁਤ ਸੋਹਣਾ ਹੈ। ਲੇਕਿਨ ਨਹੀਂ, ਜੇਕਰ ਤੁਹਾਡਾ ਬਜਟ ਘੱਟ ਹੈਗਾ, ਤੁਸੀਂ ਘੱਟ ਪੈਸੇ ਖਰਚਣਾ ਚਾਹੁੰਦੇ ਹੋ, ਇਹਨੂੰ ਦੇਖੋ, 1306 ਰੁਪਏ ਦੇ ਵਿੱਚ ਤੁਹਾਨੂੰ ਇਹ ਆਰਟੀਕਲ ਪੂਰਾ ਦਾ ਪੂਰਾ ਮਿਲ ਜਾਣਾ ਹੈ ਤੇ ਨਾਲ ਤੁਹਾਨੂੰ ਮਿਲ ਜਾਣੀ ਚੁੰਨੀ ਵੀ ਮਿਲ ਰਹੀ ਹੈ।
ਬਿਲਕੁਲ ਕੰਪਲੀਟ ਦੇਣਾ ਹੈਗਾ। ਨਾਲ ਦੇਖੋ ਲੋਅਰ ਵੀ ਆ ਚੁੱਕਾ ਇਹਦੇ, ਫਰੋਕ ਸਟਾਈਲ ਆ ਚੁੱਕਾ ਹੈਗਾ, ਠੀਕ ਹੈ, ਤੇ ਨਾਲ ਦੇਖੋ ਦੁਪੱਟਾ ਵੀ ਆ ਚੁੱਕਾ।
ਮਤਲਬ 3 ਪੀਸ ਸੂਟ ਤੁਹਾਨੂੰ ਮਿਲ ਜਾਣਾ ਪ੍ਰੋਪਰ 1300 ਦੇ ਵਿੱਚ ਤੇ ਨਾਲ ਤੁਹਾਨੂੰ ਕਲਰ ਆਪਸ਼ਨਸ ਵੀ ਵੱਖੋ ਵੱਖਰੇ ਮਿਲ ਜਾਣੇ, ਸਾਈਜ਼ਸ ਵੱਖੋ ਵੱਖਰੇ ਮਿਲ ਜਾਣੇ ਹੈ। ਐਮ ਸਾਈਜ਼ ਮਿਲ ਜਾਣਾ ਹੈ, ਐਲ ਸਾਈਜ਼ ਮਿਲ ਜਾਣਾ। ਆ ਦੇਖੋ, ਤੁਸੀਂ ਐਮ ਦੇ ਵਿੱਚ ਪਹਿਲਾਂ ਦੇਖਿਆ, ਤੁਹਾਨੂੰ ਐਲ ਦੇ ਵਿੱਚ ਆਪਾਂ ਦਿਖਾ ਰਹੇ ਹਾਂ ਕਿ ਬਹੁਤ ਸੋਹਣਾ ਵਰਕ, ਬਹੁਤ ਸੋਹਣਾ, ਬਹੁਤ ਸੋਹਣਾ ਫੈਬਰਿਕ, ਬਹੁਤ ਹੀ ਸੋਹਣਾ ਪ੍ਰਿੰਟ, ਵਾਈਬ੍ਰੈਂਟ ਕਲਰ, ਸਮਰ ਵਰਦੀ ਕਲਰ ਹੈ, ਸਮਰ ਦੇ ਵਿੱਚ ਪਾਉਣ ਵਾਲਾ ਕਲਰ ਹੈ। ਨਾਲ ਤੁਹਾਨੂੰ ਮਿਲ ਜਾਣਾ ਦੁਪੱਟਾ ਵੀ, ਨਾਲ ਤੁਹਾਨੂੰ ਮਿਲ ਜਾਣਾ ਪੈਂਟ ਪਲਾਜ਼ੋ ਵੀ। ਹੋਰ ਕੀ ਚਾਹੀਦਾ? ਕੁਛ ਵੀ ਨਹੀਂ, ਸਾਰਾ ਕੁਝ ਤੁਹਾਨੂੰ 3 ਪੀਸ ਸੈੱਟ ਇੰਨੇ ਘੱਟ ਪ੍ਰਾਈਸਸ ਦੇ ਵਿੱਚ ਮਿਲ ਜਾ ਰਿਹਾ ਹੈ। ਚੱਕ ਕੇ ਲੈ ਕੇ ਜਾ ਰਹੀ ਹਾਂ, ਤੁਸੀਂ ਵੀ ਲੈ ਜਾਓ, ਲੇਟ ਨਾ ਹੋਇਓ, ਫਿਰ ਬਾਅਦ ਚ ਤੁਸੀਂ ਕਹੋਗੇ ਵੈਰਾਈਟੀ ਖਤਮ ਹੋ ਗਈ।
ਆ ਦੇਖੋ ਕੁੜੀਆਂ ਵਾਸਤੇ ਕਿੰਨੇ ਕਿੰਨੇ ਵਧੀਆ ਲੋਅਰ ਵੀ ਆ ਚੁੱਕੇ ਹੈਗੇ ਆ, ਯਾਨੀ ਕਿ 200 ਰੁਪਏ ਤੋਂ ਸਟਾਰਟਿੰਗ ਤੇ ਪਸੰਦ ਤੁਹਾਡੀ ਹੈਗੀ ਹੈ, ਠੀਕ ਹੈ ਜੀ। ਇਹ 'ਚ ਵੱਖੋ ਵੱਖਰੇ ਡਿਜ਼ਾਈਨਿੰਗ ਹੈਗੇ, ਵੱਖੋ ਵੱਖਰੇ ਆਰਟੀਕਲ, ਵੱਖੋ ਵੱਖਰੇ ਤੁਹਾਨੂੰ ਸਾਈਜ਼ ਮਿਲਣੇ ਹੈਗੇ ਆ।
ਕੱਲੀ ਟੀ-ਸ਼ਰਟਾਂ ਵੀ ਤੁਹਾਨੂੰ ਮਿਲ ਜਾਣੀਆਂ, ਕੱਲੇ ਲੋਅਰਸ ਵੀ ਤੁਹਾਨੂੰ ਮਿਲ ਜਾਣੇ, ਪ੍ਰੋਪਰ ਨਾਈਟ ਸੂਟ ਵੀ ਤੁਹਾਨੂੰ ਮਿਲ ਜਾਣਾ ਸ਼ਾਰਟ ਦੇ ਵਿੱਚ, ਲੌਂਗ ਦੇ ਵਿੱਚ। ਤੇ ਜੇਕਰ ਤੁਸੀਂ ਕੱਲੇ ਲੋਅਰਸ ਲੈਣੇ ਤਾਂ ਤੁਹਾਨੂੰ ਕੱਲੇ ਲੋਅਰਸ ਵੀ ਮਿਲ ਜਾਣੇ ਨੇ। ਤੇ ਉਸ ਤੋਂ ਬਾਅਦ ਲੋਅਰਸ ਦੇ ਵਿੱਚ ਆਪਾਂ ਬਹੁਤ ਚੀਜ਼ਾਂ ਆ ਜਾਂਦੀਆਂ ਨੇ, ਬਾਟਮਸ ਦੇ ਵਿੱਚ ਬਹੁਤ ਚੀਜ਼ਾਂ ਆ ਜਾਂਦੀਆਂ। ਇਹ ਤਾਂ ਸਾਡੇ ਹੋ ਗਏ ਪਜਾਮੇ, ਹੁਣ ਆਪਾਂ ਦੇਖਦੇ ਥੋੜੀ ਜਿਹੀਆਂ ਜੀਨਾਂ।
ਆ ਦੇਖੋ ਜੀਨਾਂ ਵੀ ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ ਆ, ਪੂਰੇ ਸਟੈਚੂਅਲ ਪੀਸ ਆ ਚੁੱਕੇ ਹੈਗੇ ਆ। ਤੁਸੀਂ healthy ਆ, ਤੁਸੀਂ ਸਲਿਮ ਆ, ਤੁਸੀਂ ਆਪਣੇ ਸਾਈਜ਼ ਦੇ ਅਕੋਰਡਿੰਗ ਲੈ ਕੇ ਆ ਸਕਦੇ ਆ। 695 ਲੈ ਕੇ ਤੁਹਾਨੂੰ 1300 ਤੱਕ ਜੀਨ ਮਿਲ ਜਾਣੀ ਹੈਗੀ ਆ।
695 ਤੋਂ ਲੈ ਕੇ 1300 ਤੱਕ ਦੀ ਰੇਂਜ। ਮੈਨੂੰ ਲੱਗਦਾ ਕਿ ਜਿਹੜੀ ਇੱਕ ਜੀਨ ਹੈ ਨਾ, ਉਹੀ ਘੱਟੋ ਘੱਟ 1400 1500 ਦੀ ਆਉਂਦੀ ਹੈ ਜਦ ਆਪਾਂ ਬਾਹਰ ਲੈਣ ਜਾਂਦੇ ਹਾਂ, ਬਟ ਤੁਹਾਨੂੰ ਅਸੀਂ 1500 ਦੇ ਵਿੱਚ ਦੋ ਜੀਨਾਂ ਦੇ ਦੇਣੀਆਂ ਨੇ। ਤੇ ਵੱਡਾ ਡਿਪੂ ਇਸ ਗੱਲ ਦਾ ਦਾਅਵਾ ਕਰਦਾ ਕਿ ਤੁਹਾਨੂੰ ਜੇਕਰ ਕਾਰਗੋਸ ਚਾਹੀਦੀਆਂ ਨੇ, ਤੁਹਾਨੂੰ ਕਾਰਗੋਸ ਮਿਲ ਜਾਣੇ, ਤੁਹਾਨੂੰ ਇਹੋ ਜਿਹਾ ਵੈਰਾਈਟੀ ਚਾਹੀਦੀ, ਤੁਹਾਨੂੰ ਕਲਰਸ ਦੇ ਵਿੱਚ ਚਾਹੀਦੇ, ਕਲਰਸ ਮਿਲ ਜਾਣੇ, ਤੁਹਾਨੂੰ 4 ਪਾਕਟ ਚਾਹੀਦੀ ਹੈ, 4 ਪਾਕਟ ਮਿਲ ਜੂਗੀ, ਤੁਹਾਨੂੰ ਲਾਈਟ ਕਲਰ, ਡਾਰਕ ਕਲਰ, ਜਿਹੋ ਜਿਹੇ ਵੀ ਕਲਰਸ ਤੁਹਾਨੂੰ ਚਾਹੀਦੇ ਹੈ, ਉਹ ਸਾਰੇ ਕਲਰਸ ਤੁਹਾਨੂੰ ਅਵੇਲੇਬਲ ਹੋ ਜਾਣੇ ਆ। ਉਹ ਵੀ ਹਾਈ ਵੇਸਟ ਦੇ ਵਿੱਚ ਵੀ, ਲੋ ਵੇਸਟ ਦੇ ਵਿੱਚ ਵੀ। ਤੁਸੀਂ ਹਾਈ ਵੇਸਟ ਲਾਈਕ ਕਰਦੇ ਹੋ, ਤੁਹਾਨੂੰ ਇਹ ਹਾਈ ਵੇਸਟ ਮਿਲ ਜਾਣੀ ਹੈ, ਤੁਸੀਂ ਲੋ ਵੇਸਟ ਲਾਈਕ ਕਰਦੇ ਹੋ, ਤੁਹਾਨੂੰ ਲੋ ਵੇਸਟ ਮਿਲ ਜਾਣੀ ਹੈ। ਵੱਡਾ ਡਿਪੂ ਇੱਕ ਫੈਮਿਲੀ ਕੰਪਲੀਟ ਸ਼ੋਰੂਮ ਹੈ ਜਿੱਥੇ ਤੁਹਾਨੂੰ ਹਰ ਤਰ੍ਹਾਂ ਦੀ ਜਿਹੜੀ ਵੈਰਾਈਟੀ ਹੈ ਉਹ ਮਿਲ ਜਾਣੀ ਹੈ। ਇਹ ਤਾਂ ਸੀਗੀਆਂ ਜੀਨਸ, ਹੁਣ ਤੁਸੀਂ ਜੈਗਿੰਗਸ ਵੀ ਦੇਖ ਸਕਦੇ ਹੋ ਜਿਹੜੀ ਤੁਹਾਨੂੰ ਡਿਫਰੈਂਟ ਕਲਰ ਆਪਸ਼ਨਸ ਦੇ ਵਿੱਚ ਮਿਲ ਜਾਣੀਆਂ ਨੇ।
ਆ ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ, ਡਿਜ਼ਾਈਨਿੰਗ ਹਰ ਤਰ੍ਹਾਂ ਦੀ, ਕਲਰ ਹਰ ਤਰ੍ਹਾਂ ਦੇ ਮਿਲਣੇ ਹੈਗੇ ਆ। ਤੁਸੀਂ ਬਾਹਰ ਜਾਓਗੇ ਤੁਹਾਨੂੰ ਦੋ ਚਾਰ ਪੀਸ ਦਿਖਾ ਕੇ ਬਸ ਕਰਨੀ ਹੈਗੀ ਆ, ਕਹਿਣਾ ਬਸ ਆਹੀ ਹੈ, ਇਹ ਵਿੱਚ ਕੋਈ ਪਸੰਦ ਕਰ ਲਓ। ਤੁਸੀਂ ਵੱਡਾ ਡਿਪੂ ਆ ਕੇ ਆਪਣੀ ਚੋਇਸ ਦੇ ਜਿੱਦਾਂ ਤੁਹਾਨੂੰ ਕਲਰ ਚਾਹੀਦਾ, ਜਿੱਦਾਂ ਤੁਹਾਨੂੰ ਸਾਈਜ਼ ਚਾਹੀਦਾ, ਜਿੱਦਾਂ ਤੁਹਾਨੂੰ ਰੇਂਜ ਚਾਹੀਦੀ, ਲੈ ਕੇ ਜਾ ਸਕਦੇ ਹੈਗੇ ਆ।
ਬਿਲਕੁਲ ਸਹੀ ਗੱਲ ਹੈ। ਹੁਣ ਤੁਸੀਂ ਦੇਖੋ, ਤੁਹਾਡੇ ਸਾਹਮਣੇ ਅਸੀਂ ਤਿੰਨ ਚਾਰ ਡਿਫਰੈਂਟ ਡਿਫਰੈਂਟ ਜਿਹੜੇ ਕਲਰ ਆਪਸ਼ਨਸ ਨੇ ਉਹ ਖੋਲ ਕੇ ਦਿਖਾਤੇ ਹੋਏ ਕਿ ਤੁਹਾਨੂੰ ਜੈਗਿੰਗਸ ਦੇ ਵਿੱਚ ਜੇਕਰ ਤੁਸੀਂ ਥੋੜਾ ਜਿਹਾ ਪ੍ਰੈਫਰ ਕਰਦੇ ਹੋ, ਤੁਸੀਂ ਕਾਰਪੋਰੇਟ ਦੇ ਵਿੱਚ ਹੋ, ਕਿ ਤੁਸੀਂ ਥੋੜਾ ਜਿਹਾ ਕਲਰਸ ਲਾਈਕ ਕਰਦੇ ਹੋ, ਤੁਹਾਨੂੰ ਥੋੜੇ ਜਿਹੇ ਟਰਾਊਜ਼ਰਸ ਪਾਣੇ ਆ ਤੇ ਤੁਸੀਂ ਬਟ ਚਾਹੁੰਦੇ ਹੋ ਕਿ ਥੋੜੇ ਜਿਹੇ ਕਲਰਸ ਵੀ ਮਿਲ ਜਾਣ, ਥੋੜੀ ਸੋਹਣੀ ਵੈਰਾਈਟੀ ਵੀ ਮਿਲ ਜਾਵੇ, ਤਾਂ ਕਿ ਤੁਸੀਂ ਥੋੜੇ ਐਲੀਗੈਂਟ ਵੀ ਲੱਗੋ, ਸੋਹਣੇ ਵੀ ਲੱਗੋ, ਤਾਂ ਤੁਸੀਂ ਵੱਡੇ ਡਿਪੂ ਤੇ ਆ ਕੇ ਇਹੋ ਜਿਹੀ ਵੈਰਾਈਟੀ ਲੈ ਕੇ ਜਾ ਸਕਦੇ ਹੋ, ਕਿਉਂਕਿ ਜੈਗਿੰਗਸ ਤੁਹਾਨੂੰ ਸਟ੍ਰੇਟ ਫਿਟ ਦੇ ਵਿੱਚ ਵੀ ਮਿਲ ਜਾਣੀ ਹੈ, ਨੈਰੋ ਦੇ ਵਿੱਚ ਵੀ ਮਿਲ ਜਾਣੀ ਹੈ ਤੇ ਵੈਰਾਈਟੀ ਤਾਂ ਬੇਸ਼ੁਮਾਰ ਬਹੁਤ ਸੋਹਣੀ ਸੋਹਣੀ ਹੈਗੀ ਹੈ। ਜੇਕਰ ਜਿਹੜੀ ਤੁਸੀਂ ਆਪ ਆਪਣੇ ਆਪ ਦੇਖ ਹੀ ਰਹੇ ਹੋ, ਮਤਲਬ ਮੈਨੂੰ ਤਾਂ ਬੋਲਣ ਦੀ ਵੀ ਲੋੜ ਨਹੀਂ ਹੈਗੀ।
ਇਹ ਵੀ ਦੇਖੋ ਕੁੜੀਆਂ ਵਾਸਤੇ ਕਿੰਨੇ ਵਧੀਆ ਆਰਟੀਕਲ ਆ ਚੁੱਕਿਆ ਹੈ ਨਾਈਟ ਸੂਟਾਂ ਵਿੱਚ। ਬਿਲਕੁਲ ਡੀਸੈਂਟ ਪੀਸ ਆ ਜੇਕਰ ਕੁੜੀਆਂ ਮੰਗਦੀਆਂ ਚੀਜ਼ਾਂ, ਪਰ ਮਹਿੰਗੀਆਂ ਵੀ ਮਿਲਦੀਆਂ ਹੈਗੀਆਂ। ਜਿੰਨੀ ਮਰਜ਼ੀ ਵੱਡੇ ਵੱਡੇ ਮਾਲ ਚੱਲ ਜਾਓ, ਤੁਹਾਨੂੰ 3000 2500 ਇਦਾਂ ਚੀਜ਼ਾਂ ਮਿਲਣੀਆਂ ਹੈਗੀਆਂ। ਆਪਾਂ ਤੁਹਾਨੂੰ ਦੇਣਾ ਸਿਰਫ ਸਿਰਫ 500 ਤੇ 50 ਰੁਪਏ ਵਿੱਚ ਪੂਰਾ ਕੰਪਲੀਟ ਦੇਣਾ ਹੈਗਾ ਸੂਟ।
550 ਦੇ ਵਿੱਚ ਨਾਲ ਤੁਹਾਨੂੰ ਲੋਅਰ ਵੀ ਮਿਲ ਜਾਣਾ ਹੈ। ਇਹ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਕਲਰ ਹੈ, ਬਹੁਤ ਸੋਹਣਾ ਕਲਰ ਵੀ ਤੁਹਾਨੂੰ ਮਿਲ ਜਾਣਾ ਹੈ, ਨਾਲ ਤੁਹਾਨੂੰ ਲੋਅਰ ਵੀ ਮਿਲ ਜਾਣਾ ਹੈ। ਤੁਸੀਂ ਅੰਦਰ ਬਾਹਰ ਪਾ ਸਕਦੇ ਹੋ, ਤੁਸੀਂ ਬਾਹਰ ਕਿਤੇ ਜਾਣਾ ਤਾਂ ਵੀ ਪਾ ਸਕਦੇ ਹੋ, ਤੁਸੀਂ ਘਰੇ ਵੀ ਪਾ ਸਕਦੇ ਹੋ। ਕਲਰ ਆਪਸ਼ਨ ਸੋਹਣੇ ਸੋਹਣੇ ਮਿਲ ਜਾਣੇ, purple colour, black colour, red colour, ਕਿੰਨਾ ਜ਼ਿਆਦਾ ਜਿਹੜਾ ਸੋਹਣਾ ਕਲਰ ਹੈ ਉਹ ਤੁਹਾਨੂੰ ਮਿਲ ਜਾਣਾ ਹੈ। ਇਹ ਜਿਹੜੀ ਵੀ ਸਾਰੀ ਵੈਰਾਈਟੀ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ ਤਾਂ ਕਿ ਤੁਸੀਂ ਇੱਕ ਅੰਦਾਜ਼ਾ ਲਾ ਸਕੋ ਕਿ ਕਿਹੋ ਜਿਹੀ ਜਿਹੜੀ ਵੈਰਾਈਟੀ ਹੈ ਉਹ ਤੁਹਾਨੂੰ ਵੱਡੇ ਡਿਪੂ ਤੇ ਮਿਲਣੀ ਹੈ। ਹੁਣ ਤੁਸੀਂ ਜਿਹੜੀ ਵੀ ਵੈਰਾਈਟੀ ਦੇਖੀ ਹੈ, ਤੁਸੀਂ ਸ਼ਾਰਟ ਲਿਸਟ ਕਰ ਸਕਦੇ ਹੋ, ਤੁਸੀਂ ਵੱਡਾ ਡਿਪੂ ਬੰਗਾ ਆ ਕੇ ਵਿਜ਼ਿਟ ਕਰ ਸਕਦੇ ਹੋ। ਜੇਕਰ ਤੁਸੀਂ ਵੱਡਾ ਡਿਪੂ ਬੰਗਾ ਨਹੀਂ ਆ ਸਕਦੇ, ਤੁਸੀਂ ਆਨਲਾਈਨ ਸ਼ਾਪਿੰਗ ਵੀ ਕਰ ਸਕਦੇ ਹੋ। ਵੱਡਾ ਡਿਪੂ ਬੰਗਾ ਨੂੰ Instagram ਤੇ ਫੋਲੋ ਕਰ ਸਕਦੇ ਹੋ ਤੇ ਸਕਰੀਨ ਤੇ ਦਿੱਤੇ ਗਏ ਨੰਬਰਾਂ ਰਾਹੀਂ ਤੁਸੀਂ ਆਨਲਾਈਨ ਸ਼ਾਪਿੰਗ ਵੀ ਕਰ ਸਕਦੇ ਹੋ। ਤੁਹਾਡੀ ਪੂਰੀ ਰੀਝ ਨਾਲ ਸ਼ਾਪਿੰਗ ਕਰਾਈ ਜਾਊਗੀ। ਤੁਸੀਂ ਜਿਹੜਾ ਕਲਰ, ਜਿਹੜਾ ਸਾਈਜ਼, ਜਿਹੜਾ ਪ੍ਰਾਈਸ ਜੋ ਕਹੋਗੇ, ਤੁਹਾਨੂੰ ਉਹੀ ਦਿਖਾਇਆ ਜਾਊਗਾ। ਫੋਰ ਐਗਜ਼ਾਮਪਲ, ਜੇਕਰ ਤੁਸੀਂ ਕਹਿੰਦੇ ਹੋ ਕਿ ਮੈਨੂੰ ਇਹਦਾ ਪ੍ਰਾਈਸ ਦੱਸੋ, ਜਿਹੜਾ ਪ੍ਰਾਈਸ ਟੈਗ ਲੱਗਿਆ ਹੋਊਗਾ, ਜਿਹੜੇ ਪ੍ਰਾਈਸ ਟੈਗ ਅਸੀਂ ਤੁਹਾਨੂੰ ਦਿਖਾਉਂਦੇ ਹਾਂ। ਫੋਰ ਐਗਜ਼ਾਮਪਲ, ਜੇਕਰ ਤੁਸੀਂ ਕਹਿੰਦੇ ਹੋ ਕਿ ਮੈਂ ਇਹ ਨਾਈਟ ਸੂਟ ਲੈਣਾ ਹੈ, ਤੇ ਜੇਕਰ ਤੁਸੀਂ ਕਹੋਗੇ ਕਿ ਮੈਨੂੰ ਇਹਦਾ ਪ੍ਰਾਈਸ ਦੇਖਣਾ ਹੈ, ਮੈਂ ਉਹਦੇ ਹਿਸਾਬ ਨਾਲ ਹੀ ਲਵਾਂਗੀ, ਤੁਹਾਨੂੰ ਜਿਹੜਾ ਪ੍ਰਾਈਸ ਟੈਗ ਵੀਡੀਓ ਕਾਲ ਤੇ ਦਿਖਾਇਆ ਜਾਊਗਾ, ਫੋਰ ਐਗਜ਼ਾਮਪਲ ਇੱਥੇ ਲਿਖਿਆ ਹੋਇਆ 870 ਰੁਪਏ, ਤੇ ਤੁਹਾਨੂੰ ਉਹੀ ਪ੍ਰਾਈਸ ਰੇਂਜ ਤੁਹਾਨੂੰ ਮਿਲਣ ਵਾਲਾ ਹੈ। ਇਸ ਤੋਂ ਵੱਧ ਕੇ ਤੁਹਾਡੇ ਤੋਂ 1 ਰੁਪਿਆ ਵੀ ਐਕਸਟਰਾ ਨਹੀਂ ਲਿੱਤਾ ਜਾਊਗਾ। ਤੁਸੀਂ ਆਨਲਾਈਨ ਸ਼ਾਪਿੰਗ ਕਰ ਸਕਦੇ ਹੋ, ਸਕਰੀਨ ਤੇ ਦਿੱਤੇ ਗਏ ਨੰਬਰਾਂ ਰਾਹੀਂ WhatsApp ਤੇ ਮੈਸੇਜ ਕਰ ਸਕਦੇ ਹੋ, ਵੀਡੀਓ ਕਾਲ ਤੇ ਸ਼ਾਪਿੰਗ ਕਰ ਸਕਦੇ ਹੋ ਤੇ ਆਫ ਕੋਰਸ ਵੱਡਾ ਡਿਪੂ ਬੰਗਾ ਆਜ਼ਾਦ ਚੌਂਕ ਤੁਸੀਂ ਆ ਸਕਦੇ ਹੋ ਤੇ ਸ਼ਾਪਿੰਗ ਕਰਕੇ ਲੈ ਕੇ ਜਾ ਸਕਦੇ ਹੋ। ਹੁਣ ਮੈਂ ਤਾਂ ਆਪਣੀ ਆਈਟਮਸ ਨੇ ਜਿਹੜੀਆਂ ਸ਼ਾਰਟ ਲਿਸਟ ਕਰਤੀਆਂ ਨੇ, ਹੁਣ ਤੁਸੀਂ ਵੀ ਸ਼ਾਰਟ ਲਿਸਟ ਕਰ ਲਓ ਤਾਂ ਕਿ ਆਪ ਤੁਹਾਡੀ ਜਿਹੜੀ ਸਮਰਸ ਦੀ ਸ਼ਾਪਿੰਗ ਹੈ ਉਹ ਕਿਤੇ ਅਧੂਰੀ ਨਾ ਰਹਿ ਜਾਵੇ, ਜਿਹੜੀ ਵੈਰਾਈਟੀ ਉਹ ਕਿਤੇ ਘੱਟ ਨਾ ਰਹਿ ਜਾਵੇ। ਇਸ ਦੇ ਨਾਲ ਮੈਂ ਨੰਦਨੀ ਅਰੋੜਾ ਤੁਹਾਡੇ ਤੋਂ ਲੈਣੀ ਹੈ ਇਜਾਜ਼ਤ Haqeeqat TV Punjabi ਤੋਂ।